ਨਾ ਅੱਜ ਕਿਵੇਂ ਪੇਕਿਆਂ ਦੀ ਯਾਦ ਆ ਗਈ ਤੈਨੂੰ ਇੰਨੇ ਟਾਈਮ ਬਾਅਦ?
ਕੀ ਦੱਸਾਂ ਭਰਜਾਈ, ਤੈਨੂੰ ਵੀ ਮੇਰੇ ਹਾਲਾਤ ਪਤਾ ਹੀ ਸੀ। ਜਦੋਂ ਭਰਜਾਈ ਪੁੱਠਾ ਸਿੱਧਾ ਬੋਲਦੀ ਸੀ, ਉਹਨੇ ਮੇਰੇ ਪੇਕਿਆਂ ਦੇ ਸਾਰੇ ਰਾਹ ਹੀ ਬੰਦ ਕਰਤੇ ਸੀ। ਫਿਰ ਮੈਂ ਕਿਹੜੇ ਮੂੰਹ ਆਉਂਦੀ ਪੇਕੇ?
ਨਾ ਤੂੰ ਕੱਲਾ ਆਪਦੇ ਬਾਰੇ ਸੋਚਿਆ ਤੇ ਉਹ ਭੋਰਾ ਪਰ ਜਵਾਕੜੀ ਬਾਰੇ ਭੋਰਾ ਵੀ ਨਹੀਂ ਤੂੰ ਸੋਚਿਆਗਾ। ਉਹਦੇ ਬਾਰੇ ਤਾਂ ਜਵਾਕੜੀ ਬਾਰੇ ਸੋਚ ਲੈਂਦੀ। ਤੈਨੂੰ ਪਤਾ ਹੈ, ਉਹ ਕਿਵੇਂ ਰੋਲ ਰੋਲ ਕੇ ਪਲੀ ਆ ਤੇਰੇ ਬਿਨਾਂ, ਤੂੰ ਇੱਕ ਵਾਰੀ ਵੀ ਨਹੀਂ ਸੋਚਿਆ।
ਮੈਂ ਮੈਂ ਵੀ ਹਾਲਾਤਾਂ ਤੋਂ ਮਜਬੂਰ ਸੀ। ਨਹੀਂ ਕਿਹੜੀ ਮਾਂ ਹੈ ਜਿਹੜੀ ਆਪਦੇ ਜਵਾਕ ਨੂੰ ਆਪਦੇ ਤੋਂ ਦੂਰ ਕਰੇ? ਉਦੋਂ ਮੇਰੇ ਭਰਾ ਨੇ ਮੇਰੇ ਨਾਲ ਨਹੀਂ ਜਾਣ ਦਿੱਤੀ। ਮੈਂ ਤਾਂ ਬਥੇਰਾ ਰੋਈ ਕਰਲਾਈ ਸੀ, ਪਰ ਉਹਨੇ ਮੇਰੀ ਇੱਕ ਨਹੀਂ ਮੰਨੀ। ਹੁਣ ਮੈਨੂੰ ਮੇਰੀ ਧੀ ਦੇ ਹਾਲਾਤਾਂ ਦਾ ਪਤਾ ਹੈ। ਮੈਨੂੰ ਇਹ ਵੀ ਪਤਾ ਵੀ ਮੇਰੀ ਭਰਜਾਈ ਨੇ ਪੈਸਿਆਂ ਦੇ ਬਦਲੇ ਉਹਨੂੰ ਵੇਚਤਾ। ਮੈਂ ਆਪਦੀ ਜਵਾਕੜੀ ਨੂੰ ਮਿਲਣ ਗਈ ਸੀ, ਪਰ ਉਹਨੇ ਮੈਨੂੰ ਪਛਾਣਨ ਤੋਂ ਹੀ ਮਨਾ ਕਰਤਾ। ਦੇਖ,
ਕਿਵੇਂ ਪਛਾਣੇ? ਕਿਹੜੇ ਮੂੰਹ ਨਾਲ ਪਛਾਣੇ? ਹੁਣ ਤੂੰ ਪਛਾਣਨ ਦੀ ਗੱਲ ਕਰਦੀ ਐ, ਉਹ ਤਾਂ ਉਹਦੇ ਬਾਰੇ ਇੱਕ ਵਾਰੀ ਵੀ ਮੁੜ ਕੇ ਨਹੀਂ ਝਾਕੀ ਉਹਦੇ ਬੰਨੀ।
ਤੂੰ ਵੀ ਆਪਦੀ ਥਾਂ ਤੇ ਸਹੀ ਆ, ਪਰ ਮੈਂ ਵੀ ਇੱਕ ਮਾਂ ਹਾਂ। ਕਈ ਵਾਰੀ ਹਾਲਾਤ ਮਾਪਿਆਂ ਨੂੰ ਆਪਦੇ ਧੀਆਂ ਪੁੱਤਾਂ ਤੋਂ ਦੂਰ ਕਰਦੇ ਆ, ਪਰ ਜਵਾਕਾਂ ਦੇ ਦਰਦ ਸੀਨੇ ਦੇ ਵਿੱਚ ਹੀ ਨਹੀਂ ਹੁੰਦੇ ਆ, ਉਹ ਕਦੇ ਵੀ ਨਹੀਂ ਭੁਲਾਏ ਜਾਂਦੇ। ਦੇਖ ਭਰਜਾਈ, ਮੈਂ ਤੇਰੇ ਮੂਹਰੇ ਆਹੀ ਬੇਨਤੀ ਕਰਨ ਆਈ ਆ, ਕਿਵੇਂ ਨਾ ਕਿਵੇਂ ਕਰਕੇ ਤੂੰ ਮੈਨੂੰ ਮੇਰੀ ਧੀ ਨਾਲ ਮਿਲਾ ਦੇ। ਤੂੰ ਇੱਕ ਵਾਰੀ ਉਹਦੇ ਕੋਲੇ ਜਾ ਕੇ ਆ, ਉਹਨੂੰ ਸਾਰੀਆਂ ਗੱਲਾਂ ਦੱਸ ਕੇ ਆ, ਉਹਦੇ ਭਰਾ ਭਰਜਾਈ ਬਾਰੇ ਦੱਸ ਕੇ ਆ, ਤੇ ਹਾਂ ਇਹ ਜ਼ਰੂਰ ਕਹੀਂ ਵੀ ਅਸੀਂ ਉਹਦੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਬਸ ਇੱਕ ਵਾਰੀ ਉਹਦੇ ਨਾਲ ਮੇਰਾ ਮਿਲਣ ਦਾ ਸਬੱਬ ਬਣਾ ਦੇ, ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ।
ਦੇਖ ਲੈ ਕਿਹੋ ਜਿਹੀਆਂ ਗੱਲਾਂ ਕਰਦੀ ਐ। ਨਾ ਉਹ ਹੁਣ ਮਿਲਣ ਨੂੰ ਤੈਨੂੰ ਤੈਨੂੰ ਤਾਂ ਐਂ ਲੱਗਦਾ ਵੀ ਉਹ ਮਿਲ ਲੂਗੀ, ਮਿਲ ਲੂਗੀ ਤੈਨੂੰ? ਤੈਨੂੰ ਤਾਂ ਉਹ ਝਾਕਣਾ ਪਸੰਦ ਵੀ ਨਹੀਂ ਕਰਦੀ ਤੇਰੇ ਬੰਨੀ ਤਾਂ।
ਮਾਮੀ, ਅਸੀਂ ਜਾ ਕੇ ਆਏ ਸੀਗੇ, ਤੁਸੀਂ ਨੂੰ ਪਤਾ ਦਿੱਤਾ ਸੀ ਨਾ, ਉਹਨੇ ਤਾਂ ਐਂ ਕਹਿਤਾ ਕਿ ਮੇਰੀ ਤਾਂ ਮਾਂ ਮਰੀ ਹੋਈ ਆ, ਸਾਨੂੰ ਕਿਸੇ ਨੂੰ ਵੀ ਨਹੀਂ ਪਛਾਣਿਆ, ਸਗੋਂ ਉਹਨਾਂ ਦੇ ਘਰਦਿਆਂ ਨੇ ਧੱਕੇ ਮਾਰ ਕੇ ਘਰੋਂ ਕੱਢਤਾ ਸਾਨੂੰ।
ਕਿਵੇਂ ਪਛਾਣੇ? ਇਹਨੇ ਬਲੂਰ ਸੀ ਭੋਰਾ, ਜਦੋਂ ਇਹਨੇ ਛੱਡ ਕੇ ਉਹਦੇ ਬੰਨੀ ਮੁੜ ਕੇ ਵੀ ਨਹੀਂ ਝਾਕਿਆ। ਉਹ ਪਤਾ ਹੈ ਕਿੰਨੀਆਂ ਔਖਾਂ ਕੱਟੀਆਂ ਉਹਨੇ, ਬਹੁਤ ਕੁੱਟਦੀ ਮਾਰਦੀ ਰਹੀ ਆ ਤੇਰੀ ਭਰਜਾਈ ਦੂਜੀ। ਮੈਂ ਦੇਖਿਆ ਉਹਦੇ ਤੇ ਜ਼ੁਲਮ ਹੁੰਦੇ, ਤੇ ਮੈਂ ਸੱਚੀ ਮੇਰੀ ਤਾਂ ਆਪਦੀ ਰੂਹ ਕੰਬ ਜਾਂਦੀ ਸੀ।
ਪਤਾ
ਬਥੇਰਾ ਮਣ ਮਣ ਤੈਨੂੰ ਗਾਲਾਂ ਕੱਢੀਆਂ ਵੀ ਤੂੰ ਇੱਕ ਵਾਰੀ ਵੀ ਨਹੀਂ ਉਹ ਜਵਾਕੜੀ ਵਾਰੀ ਸੋਚਿਆ, ਨਾਲ ਹੀ ਲੈ ਜਾਂਦੀ ਡੁੱਬੜੀਏ, ਛੇਕੜ ਨਾਲ ਲੈ ਜਾਂਦੀ, ਚੱਲ ਐਂ ਤਾਂ ਹੋ ਜਾਂਦਾ ਵੀ ਮਾਂ ਦੇ ਪੱਲੇ 'ਚ ਹੈ।
ਭਾਬੀ, ਤੈਨੂੰ ਦੱਸੀ ਤਾਂ ਜਾਨੀ ਆ, ਉਦੋਂ ਮੇਰੇ ਭਰਾ ਨੇ ਨਹੀਂ ਪੱਟੀ ਵੱਜਣ ਦਿੱਤੀ, ਨਹੀਂ ਮੈਂ ਆਪਦੀ ਧੀ ਨੂੰ ਕਿੱਥੇ ਇਸ ਜਲਾਦਨੀ ਦੇ ਕੋਲੇ ਛੱਡ ਕੇ ਜਾਣਾ ਸੀਗਾ।
ਮਾਮੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਪਰ ਅਸੀਂ ਤਾਂ ਇੱਕ ਫਰਿਆਦ ਲੈ ਕੇ ਆਏ ਹਾਂ ਤੇਰੇ ਕੋਲ। ਅਸੀਂ ਤਾਂ ਦੇਖ ਜਾ ਆਏ, ਹਨਾ, ਸਾਨੂੰ ਤਾਂ ਉਹਨੇ ਨਹੀਂ ਪਛਾਣਿਆ। ਚੱਲ ਤੇਰੇ ਨਾਲ ਤਾਂ ਉਹ ਵਧੀਆ ਤੇਰੇ ਕੋਲ ਆਉਂਦੀ ਜਾਂਦੀ ਸੀ, ਤੇਰੇ ਨਾਲ ਸਾਰੀਆਂ ਗੱਲਾਂ ਕਰਦੀ ਸੀਗੀ। ਤੇ ਮਾਮੀ ਬਣ ਕੇ ਜੇ ਤੂੰ ਇੱਕ ਵਾਰੀ ਉਹਨਾਂ ਕੋਲ ਜਾ ਕੇ ਆਵੇਂ, ਤੂੰ ਤੂੰ ਉਹਦੇ ਨਾਲ ਗੱਲ ਕਰੇ, ਤੂੰ ਉਹਨੂੰ ਸਮਝਾਵੇਂ ਵੀ ਅਸੀਂ ਉਹਨੂੰ ਨਾ ਨਰਕ ਚੋਂ ਕੱਢਣਾ ਚਾਹੁੰਦੇ ਹਾਂ। ਜੇ ਉਹ ਸਾਡੇ ਨਾਲ ਇੱਕ ਵਾਰੀ ਗੱਲ ਕਰ ਲੇ ਨਾ, ਸਾਨੂੰ ਸਮਝ ਲੇ, ਤਾਂ ਅਸੀਂ ਉਹਨੂੰ ਉੱਥੋਂ ਨਰਕ ਚੋਂ ਕੱਢ ਲਈਏ ਤੇ ਉਹਦੀ ਜ਼ਿੰਦਗੀ ਨਾ ਵਧੀਆ ਬਣਾ ਦਈਏ। ਬਸ ਮਾਮੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੇ ਨਾਲ ਉਹ ਗੱਲ ਕਰੇ, ਸਾਡੇ ਨਾਲ ਉਹ ਸਾਡੇ ਕੋਲ ਘਰੇ ਆਵੇ, ਬਸ ਉੱਥੋਂ ਨਿਕਲ ਜੇ।
ਧੀਏ, ਮੈਂ ਵੀ ਇਹੀ ਚਾਹੁੰਦੀ ਹਾਂ ਵੀ ਜਵਾਕੜੀ ਨਰਕ ਚੋਂ ਨਿਕਲ ਜੇ। ਚੱਲ ਤੇਰੇ ਮੂੰਹ ਨੂੰ ਮੈਂ ਜਾ ਆਉਂਗੀ, ਕੋਈ ਨਹੀਂ, ਦੇਖ ਲੈਂਦੀ ਹਾਂ ਜਾ ਕੇ ਕੀ ਕਹਿੰਦੀ ਹੈ ਉਹ ਜਵਾਕੜੀ।
ਹਾਂ ਭਾਬੀ, ਮੈਂ ਤੇਰਾ ਨਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁਲਾ ਸਕਦੀ। ਬਸ ਤੂੰ ਮੇਰੇ ਮੇਰੀ ਧੀ ਨਾਲ ਮੇਲ ਕਰਾ ਦੇ, ਜੋ ਤੂੰ ਕਹੇਂਗੀ ਮੈਂ ਉਹੀ ਕਰਨ ਨੂੰ ਤਿਆਰ ਹਾਂ।
ਭੈਣੇ ਕੋਈ ਨਾ, ਤੂੰ ਸੋਚ ਨਾ ਕਰ, ਮੈਂ ਤਾਂ ਆਪਦੀ ਪੂਰੀ ਵਾਹ ਲਾਉਂਗੀ। ਆ ਜਵਾਕੜੀ ਤਰਲੇ ਪਾਈ ਜਾਂਦੀ ਹੈ, ਉਹਦੇ ਵੀ ਪਾ ਕੇ ਗਏ ਵਿਚਾਰੇ ਤਰਲੇ ਵੀ ਤੂੰ ਜਾ ਕੇ ਆਈ ਕਿਰਾਂ। ਚੱਲ ਮੈਂ ਜਾ ਆਉਂਗੀ, ਕੋਈ ਨਾ।
ਹੋਰ ਮਾਮੀ, ਸਾਨੂੰ ਨਾ ਉਹਦੇ ਉਹਦੇ ਹਾਲਾਤ ਦੇਖ ਕੇ ਇੰਨਾ ਬੁਰਾ ਲੱਗਿਆ ਵੀ ਅਸੀਂ ਤਾਂ ਕੋਠੀਆਂ 'ਚ ਰਹਿੰਦੇ ਹਾਂ, ਜਿਹੋ ਜਿਹਾ ਜੀਅ ਕਰਦਾ ਉਹੋ ਜਿਹਾ ਖਾ ਲੈਂਦੇ ਹਾਂ, ਜਿਹੋ ਜਿਹਾ ਜੀਅ ਕਰਦਾ ਉਹੋ ਜਿਹਾ ਪਾ ਲੈਂਦੇ ਹਾਂ, ਤੇ ਉਹ ਜਵਾਕੜੀ ਦੇਖ ਕੇ ਵੀ ਨਾ ਰੂਹ ਕੰਬਦੀ ਆ। ਇੱਕ ਨਿੱਕੇ ਜਿਹੇ ਕਮਰੇ 'ਚ ਸਾਰੀ ਜ਼ਿੰਦਗੀ ਕਿਵੇਂ ਕੱਢੂਗੀ ਉਹ? ਤੇ ਉਹ ਉਹਦੀ ਸੱਸ ਤੇ ਉਹਦੇ ਘਰ ਵਾਲਾ, ਉਹ ਤਾਂ ਦਾਰੂ ਦੇ ਦੂਰੋਂ ਹੀ ਮੁਸ਼ਕ ਮਾਰਦਾ ਸੀਗਾ ਦਾਰੂ ਦਾ, ਵੀ ਐਡੀ ਸੋਹਣੀ ਜਵਾਕੜੀ ਤੇ ਕਿੱਥੇ ਉਹ ਅਨਪੜ੍ਹਾਂ ਦੇ ਪੱਲੇ ਪਾ ਰੱਖੀ ਆ।
ਉਹ ਤਾਂ ਭੈਣੇ ਸਿਰੇ ਦੇ ਨਸ਼ੇੜੀ ਆ ਮੁੰਡਾ। ਬਸ ਫਿਰ ਉਹ ਕੀ ਕਰਦੀ ਜਵਾਕੜੀ, ਟਾਈਮ ਪਾਸ ਕਰੀ ਜਾਂਦੀ ਹੈ। ਸਾਰੇ ਮੈਨੂੰ ਤਾਂ ਉਹਨੂੰ ਧੱਕੇ ਮਿਲੇ ਆ, ਕਿਸੇ ਨੇ ਉਹਨੂੰ ਝੱਲੇ ਹੀ ਨਹੀਂਗਾ ਜਵਾਕੜੀ ਨੂੰ।
ਉਹੀ ਤਾਂ ਗੱਲ ਆ ਮਾਮੀ, ਬਸ ਉਹਦੇ ਮਨ 'ਚ ਨਾ ਉਹ ਨਫ਼ਰਤ ਤੇ ਉਹ ਡਰ ਅਸੀਂ ਕੱਢਣਾ ਤੇ ਉਹਨੂੰ ਇੱਕ ਵਧੀਆ ਤੇ ਬਿਹਤਰ ਜ਼ਿੰਦਗੀ ਦੇਣਾ ਚਾਹੁੰਦੇ ਹਾਂ ਅਸੀਂ, ਜੇ ਤੂੰ ਸਾਡਾ ਸਾਥ ਦੇਂਗੀ ਤਾਂ।
ਧੀਏ ਜਿਉਂਦੀ ਰਹਿ। ਅੱਜ ਕੱਲ ਕੌਣ ਹੈ, ਕਿਹੜੀਆਂ ਭਰਜਾਈਆਂ ਸੋਚਦੀਆਂ, ਤੂੰ ਇੰਨਾ ਸੋਚਦੀ ਆ ਇਹਦੇ ਬਾਰੇ। ਚੱਲ ਪ੍ਰਮਾਤਮਾ ਕਰੇ ਰੰਗ ਭਾਗ ਲਾਵੇ ਤੁਹਾਨੂੰ।
ਭਰਜਾਈ, ਸੱਚੀ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਜੇ ਤੂੰ ਮੇਰੀ ਧੀ ਨੂੰ ਬਸ ਸਾਡੇ ਨਾਲ ਮਿਲਿਆ ਦੇ। ਮੁੜ ਕੇ ਤਾਂ ਮੈਂ ਆਪਦੀ ਧੀ ਨੂੰ ਫੁੱਲਾਂ ਵਾਂਗੂ ਰੱਖੂੰਗੀ।
ਬਸ ਮਾਮੀ, ਉਹਨੂੰ ਨਾ ਚੰਗੀ ਤਰ੍ਹਾਂ ਸਮਝਾਈ ਵੀ ਚੱਲ ਜਿਹੜਾ ਕੁਛ ਹੋਣਾ ਸੀ ਉਹ ਹੋ ਗਿਆ, ਪਰ ਹੁਣ ਤੂੰ ਅੱਗੇ ਬਾਰੇ ਸੋਚ, ਅੱਗੇ ਦੀ ਜ਼ਿੰਦਗੀ ਬਾਰੇ ਸੋਚ, ਸਾਡੇ ਬਾਰੇ ਉਹਨੂੰ ਦੱਸੀ, ਸ਼ਾਇਦ ਸਾਡੇ ਬਾਰੇ ਉਹਨੂੰ ਪਤਾ ਨਹੀਂ ਹੈਗਾ। ਤੂੰ ਸਾਰੀਆਂ ਗੱਲਾਂ ਤੂੰ ਦੱਸੀ ਉਹਨੂੰ।
ਮੈਂ ਸਾਰੀਆਂ ਗੱਲਾਂ ਦੱਸ ਦੂੰ, ਕੋਈ ਨਾ ਮੈਂ ਜਾ ਆਊਂ। ਤੇਰੇ ਘਰ ਤੇਰੇ ਬੰਨੀ ਤਾਂ ਮੇਰਾ ਜੀ ਨਹੀਂ ਕਰਦਾ ਵੀ ਤੇਰੇ ਮੂੰਹ ਨੂੰ ਜਾਵਾਂ, ਇੱਕ ਸਿਰਫ ਮੈਂ ਜਵਾਕੜੀ ਦੇ ਮੂੰਹ ਨੂੰ ਜਾਊਂਗੀ।
ਬਸ ਮਾਮੀ, ਤੇਰੇ ਤੇ ਆਸਾਂ ਹੁਣ ਤਾਂ, ਤੂੰ ਜ਼ਰੂਰ ਜਾ ਕੇ ਆਈਂ, ਜੇ ਹੋ ਸਕਦਾ ਤਾਂ ਅੱਜ ਸ਼ਾਮ ਤੱਕ ਹੀ ਜਾ ਆਈਂ, ਹਨਾ। ਸਾਨੂੰ ਵੀ ਐਂ ਵੀ ਛੇਤੀ ਤੋਂ ਛੇਤੀ ਵੀ ਅਸੀਂ ਭੈਣ ਨੂੰ ਆਪਦੇ ਕੋਲ ਲਿਆਈਏ।
ਠੀਕ ਹੈ ਠੀਕ ਹੈ, ਕੋਈ ਨਾ ਮੈਂ ਜਾ ਆਊਂਗੀ। ਦੇਖ ਲੈ, ਚੱਲ ਉਹਦੇ ਤੇ ਮੈਂ ਮੰਨਿਆ ਵੀ ਉਹ ਭਰਜਾਈ ਤਾਂ ਇਹਦੀ ਭੈੜੀ ਹੈ, ਮੈਂ ਤਾਂ ਇਹਦਾ ਸਾਰਾ ਦੁੱਖ ਸੁੱਖ ਸੁਣਦੀ ਸੀ, ਕਦੇ ਮੇਰੇ ਕੋਲ ਹੀ ਆ ਕੇ ਉਹਨੂੰ ਭੁੱਲ ਭੁਲੇਖੇ ਮਿਲ ਜਾਇਆ ਕਰਦੀ ਹੈਂ ਜਵਾਕੜੀ ਨੂੰ।
ਇਹਨੇ ਤਾਂ ਸੋਚਿਆ ਹੀ ਨਹੀਂ। ਚੱਲ ਕੋਈ ਨਹੀਂ, ਜਾ ਆਊਂ ਮੈਂ।
ਚਲ ਮੰਮੀ, ਫਿਰ ਅਸੀਂ ਵੀ ਚੱਲਦੇ।
ਚਾਹ ਬਣਾ ਲੈਣੀ ਮੈਂ ਘੁੱਟ,
ਨਾ ਨਾ।
ਨਾ ਨਾ, ਬਸ ਭਾਬੀ।
ਗੱਲਾਂ ਚ ਲੈ ਐਵੇਂ ਉਹ ਧਿਆਨ ਹੀ ਨਹੀਂ ਰਿਹਾ ਗਾ।
ਨਾ ਨਾ, ਕੋਈ ਗੱਲ ਨਹੀਂ ਮੰਮੀ, ਬਸ ਅਸੀਂ ਵੀ ਜਾਂਦੇ ਹਾਂ। ਮੇਰੀਆਂ ਨਾ ਜਵਾਕੜੀਆਂ ਸਕੂਲੋਂ ਆਉਣ ਵਾਲੀਆਂ ਹੋਣਗੀਆਂ, ਬਸ ਤਾਂ ਕਰਕੇ ਮੁੜ ਕੇ ਅੱਗੇ ਉਹ ਕੰਮ ਵਾਲੀਆਂ ਤੈਨੂੰ ਪਤਾ ਹੀ ਆ, ਕੌਣ ਇੰਨਾ ਗੌਰ ਕਰਦਾ, ਚੱਜ ਨਾਲ ਪਿਆਉਂਗੀ ਖਵਾਉਂਗੀ ਤਾਂ ਉਹਨਾਂ ਨੂੰ ਮੈਂ ਹੀ ਨਾ ਕਿਹਾ ਤਾਂ ਫਿਰ ਸਾਨੂੰ ਜਾਣਾ ਹੀ ਪਊਗਾ।
ਚੱਲ ਕੋਈ ਨਹੀਂ ਭਾਈ, ਦੇਖ ਲਓ ਫਿਰ, ਦੋ ਮਿੰਟ ਲੱਗਦੇ ਹੁਣ ਤਾਂ ਚਾਹ ਨੂੰ।
ਨਾ ਨਾ, ਕੋਈ ਗੱਲ ਨਹੀਂ ਜੀ, ਬਸ ਤੁਸੀਂ
ਠੀਕ
ਚੱਲ ਪੁੱਤ।
ਸਾਡਾ ਕੰਮ ਕਰ ਦਿਓ।
ਨਾ, ਕੋਈ ਨਾ।
ਹਾਂਜੀ ਮੰਮੀ, ਚਲੋ ਠੀਕ ਹੈ ਮੰਮੀ, ਜਾ ਆਇਓ ਜੀ ਤੁਸੀਂ।
ਠੀਕ ਹੈ, ਠੀਕ ਹੈ। ਲੈ ਦੇਖ ਲੈ, ਅੱਜ ਇਹਨੂੰ ਧੀ ਦੀ ਯਾਦ ਆ ਗਈ। ਪਹਿਲਾਂ ਇਹਨੂੰ ਧੀ ਨਹੀਂ ਦਿਖੀ, ਇੱਕ ਵਾਰੀ ਵੀ ਨਹੀਂ ਆ ਕੇ ਪਿੱਛੇ ਮੁੜ ਕੇ ਦੇਖਿਆ ਇਹਨੇ ਤਾਂ, ਖਹਿੜਾ ਹੀ ਛੱਡਤਾ ਸੀ ਪੇਕਿਆਂ ਤੋਂ। ਚੱਲ ਬਾਹਲਾ ਤਰਲੇ ਪਾਈ ਜਾਂਦੇ, ਜਾ ਆਵਾਂਗੇ, ਦੋ ਮਿੰਟ।
ਅੱਖ ਰਹਿੰਦੀ ਲਾਲ ਨੀ, ਤਾਂ ਨੂੰ ਰਹਿੰਦੀ ਮੁੱਛ ਨੀ, ਚਰਚਾ ਦਾ ਵਿਸ਼ਾ ਹੁਣ ਜੱਟ ਦਾ ਏ ਪੁੱਤ ਨੀ।
ਦੇਖਗਾ ਦੇਖਗਾ ਕੀ ਲੱਛਣ ਹੁੰਦੇ ਸੜੇ ਹਾਣ ਦਾ ਘਰ ਆ। ਮੈਂ ਉਹ ਤਾਂ ਸੋਹਣਾ ਗਾ ਲੈਣਾ, ਜੇ ਚੱਜ ਦਾ ਹੁੰਦਾ ਨਾ, ਦਾਰੂ ਜੀ ਨਾ ਪੀਂਦਾ ਹੁੰਦਾ ਆ, ਕੋਈ ਗਾਇਕ ਗੂਕ ਹੀ ਬਣ ਜਾਂਦਾ ਨਪੁੱਤੇ ਦੇ ਆ।
ਨਾ ਕਿਆ ਹਾਂ।
ਵੇ ਮੈਨੂੰ ਵੀ ਲੋਕ ਐ ਮਿਲਣ ਆਇਆ ਕਰਦੇ ਵੀ ਗਾਇਕ ਦੀ ਮਾਂ ਐ ਆ।
ਹੂੰ
ਹੁਣ ਅਗਲਾ ਪਾਸੇ ਮੂੰਹ ਕਰ ਲੈਂਦੇ ਵੀ ਸ਼ਰਾਬੀ ਦੀ ਮਾਂ ਐ।
ਦੇਖ ਲੈ ਅੱਜ ਕਿਹੜੀ ਦਾਰੂ ਪੀਤੀ ਆ, ਅੱਜ ਜਮਾ ਨਹੀਂ ਪੀਤੀ।
ਆ ਦੇਖ ਲੈ ਫਿਰ, ਤਾਂਹੀਓ ਤਾਂ ਗਾਣਾ ਜਿਹਾ ਗਾਇਆ, ਕਿੱਡਾ ਸੋਹਣਾ ਲੱਗਿਆ।
ਹੈਂ
ਵੇ ਕੰਜਰਾ, ਗੱਲ ਸੁਣ ਵੇ ਮੇਰੀ।
ਆ ਜਾ ਆ ਰਾ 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 ਹਾਂ, ਕੀ ਹੋ ਗਿਆ ਬੇਬੇ?
ਖੜ ਜਾ, ਮੈਂ ਵੀ ਠੀਕ ਹੋ ਕੇ ਬਹਿ ਜਾ, ਤੂੰ ਤਾਂ ਬਾਪੂ ਬਹਿ ਗਿਆ ਤਾਂ ਚੜ ਕੇ।
ਅੱਜ ਕਿਵੇਂ ਇੱਥੇ ਬੈਠੀ ਆ ਤੂੰ?
ਵੇ ਇੱਥੇ ਹਵਾ ਲੱਗਦੀ ਸੀ ਵਧੀਆ, ਮੈਂ ਤਾਂ ਕਰਕੇ ਬਹਿ ਗਈ।
ਹੂੰ
ਮੈਂ ਤੈਨੂੰ ਐਂ ਕਹਿਨੀ ਆ, ਕਮਲਿਆ ਭਾਂਡਿਆ, ਵੇ ਤੂੰ ਮਾੜਾ ਮੋਟਾ ਲੱਖਣ ਲੈ ਲੈ। ਲੋਕਾਂ ਦੇ ਤਾਂ ਕੁੱਤੇ ਬਿੱਲੇ ਵੀ ਸਿਆਣੇ ਆ, ਆ ਮੇਰੀ ਤਾਂ ਲਾਦ ਚੰਦਰੀ ਨਾ ਭੋਰਾ ਹੀ ਸਿਆਣੀ ਨੀ।
ਗੱਲ ਤਾਂ ਦੱਸ ਦੇ ਬੇਬੇ ਗੱਲ।
ਫੇਰ ਗੱਲ ਤਾਂ ਮੈਂ ਤੈਨੂੰ ਐਂ ਕਹਿਨੀ ਆ,
ਖੜ ਜਾ, ਜਰਦਾ ਨਿਕਲ ਜੇ। ਹਾਂ ਦੱਸ।
ਐਂ ਕਰ, ਉੱਥੋਂ ਝਾੜੂ ਚੱਕ ਲਿਆ।
ਹੂੰ ਤੇ ਗੱਲ ਦੱਸ ਦੇ ਤੂੰ।
ਲੈ, ਦੇਖ ਦੇਖ ਦੇਖ, ਮਿੱਠਾ ਲੁੱਚਾ ਤਾਂ ਐਡਾ, ਇਹੋ ਜਿਹੇ ਪੁੱਤ ਤਾਂ ਸਭ ਦੇ ਹੁੰਦੇ।
ਹੂੰ ਫੇਰ ਹੀ ਲਾਵਾਂਗੇ ਹੱਥ ਨੇ ਉਹਦਾ।
ਹਾਂ ਚੱਲ ਸਮਾਰ ਕੇ ਦੱਬ ਨੇ ਗੱਲਾਂ ਦੱਸਾਂ।
ਲੈ ਹਾਂ,
ਆਦੀ ਉਹਦੀ ਨੂੰ ਕੁਛ ਨਹੀਂ ਮਿਲਦਾ।
ਗੱਲ ਦੱਸ ਦੇ ਨਾ ਬੇਬੇ।
ਚੱਲ ਵੇ ਗੱਲ ਸੁਣ ਮੇਰੀ ਤੂੰ, ਉਹੀ ਨਾ ਗੱਲ ਦਾ ਕਾਪਾ, ਇਧਰੋਂ ਉਹ ਆ ਜੂਗੀ।
ਹਾਂ
ਕੀ ਪਤਾ ਹੈ ਇਹਦੇ ਮਾਂ ਪਿਓ ਆਏ ਸੀ ਜਿਹੜੇ, ਮੈਂ ਤਾਂ ਅੱਖ ਪਛਾਣ ਲੈਂਦੀ ਆ ਬੰਦੇ ਦੀ ਦੂਰੋਂ।
ਤੈਨੂੰ ਕਿਵੇਂ ਲੱਗੇ ਉਹ?
ਮੈਨੂੰ ਉਹ ਅਮੀਰ ਲੱਗੇ ਵੀ ਤਕੜੇ ਘਰੋਂ ਨੇ।
ਹੂੰ
ਜੇ ਕੋਈ ਛੱਲ ਬਚ ਗਈ ਨਾ ਕਿਸੇ ਗੱਲ ਦੀ, ਆਪਾਂ ਤਾਂ ਬਣ ਜਾਂਗੇ, ਆਪਣੇ ਸੁੱਤੇ ਪਿਆਂ ਦੇ ਭਾਗ ਜਾਗ ਪੈਣਗੇ ਕਮਲਿਆ।
ਹੂੰ ਹੂੰ ਹਾਂ ਹਨਾ, ਮੈਂ ਤਾਂ ਸੋਚੀ ਨਹੀਂ ਇਹ ਗੱਲ।
ਹਾਂ ਤੂੰ ਕਾਹਨੂੰ ਸੋਚਣੀ ਆ, ਤੂੰ ਤਾਂ ਅਧੀਏ ਪੌਏ ਨੇ ਸੋਚਿਆ ਕਰ। ਵੇ ਜੇ ਜਿਹੜੇ ਅਧੀਏ ਪੌਏ ਨੂੰ ਫਿਰਦਾ ਰਹਿਣਾ, ਦੇ ਦੇ ਮਾਂ ਪੈਸੇ, ਕਦੇ ਤੀਵੀਂ ਤੋਂ ਛਿੱਤਰ ਖਾਨਾ, ਕਦੇ ਮਾਂ ਤੋਂ ਖਾਨਾ।
ਫਿਰ ਤਾਂ ਮੈਂ ਦਲੇਰ ਹੋ ਜਾਣਾ। ਹੂੰ
ਵੇ ਤੂੰ ਤਾਂ ਭਾਵੇਂ ਦਾਰੂ ਦੇ ਪੰਤਾਲੇ ਚਲਾਈ ਜਾਈਂ, ਘਰੇ ਹੀ ਠੇਕੇ ਖੋਲ ਲਈ ਬੇਸ਼ੱਕ, ਆਰਾਮ ਨਾਲ ਸਰਦਾਰ ਬਣ ਕੇ ਬੈਠਿਆ ਕਰੇਂਗਾ ਕੁਰਸੀ ਤੇ, ਨਾਲੇ ਜਿਹੜੀ ਚੀਜ਼ ਕਰਦਾ ਉਹ ਪੀ ਲਿਆ ਕਰੀ ਭਾਵਾਂ।
ਹੂੰ ਜਿਹੜਾ ਨਹੀਂ
ਇਹਨੂੰ ਫੜਿਆ ਕੇ ਰੱਖ ਪੁੱਤ,
ਬਹੂ ਨੂੰ?
ਬਹੂ ਨੂੰ ਹੀ, ਹੋਰ ਕੀ।
ਮਹਾਂ ਕਿਤੇ ਉਹਨਾਂ ਨੂੰ ਵੜਿਆ ਕੇ ਰੱਖ ਪੁੱਤ।
ਨਾ, ਉਹਨਾਂ ਨਾਲ ਕੀ ਤੇਰੀ ਜਾਣ ਪਛਾਣ ਆ ਕੋਈ? ਜਦੋਂ ਇਹ ਇਹ ਨਹੀਂ ਐ ਕਹਤਾ ਮੈਂ ਤਾਂ ਜਾਣਦੀ ਨਹੀਂ।
ਹੂੰ।
ਇਹਨੂੰ ਵੜਿਆ ਕੇ ਰੱਖ ਆਪਦੀ ਬਹੂ ਨੂੰ, ਇਹਨੂੰ ਕੋਈ ਮਾੜਾ ਮੋਟਾ ਮਿੱਠਾ ਠੰਡਾ ਬੋਲਿਆ ਕਰ, ਖਾਣ ਪੀਣ ਨੂੰ ਭੋਰਾ ਬਾਹਰੋਂ ਚੀਜ਼ ਲਿਆ ਦਿਆ ਕਰ।
ਉਹ ਬੇ ਬੇਬੇ, ਪਹਿਲਾਂ ਮੈਨੂੰ ਦੱਸੀ ਨਹੀਂ ਇਹਨੂੰ, ਮੇਰਾ ਊਂ ਹੀ ਮਿੱਠਾ ਬੋਲਣ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕੀ ਚੱਕਰ ਆ ਮੇਰਾ ਇਹਨਾਂ ਨਾਲ ਮਿਲਦੇ ਨਹੀਂ, ਗਰੋਹ ਚੱਕਰ ਨਹੀਂ ਮਿਲਦੇ।
ਹੂੰ। ਕੋਈ ਨਾ ਮਿਲ ਜਾਣਗੇ, ਮਿਲਿਆਉਣੇ ਪੈਂਦੇ ਹੁੰਦੇ ਆ ਗ੍ਰਹਿ ਚੱਕਰ ਤਾਂ। ਗੱਲ ਸੁਣ ਮੇਰੀ ਪੁੱਤ, ਕਹਿੰਦੇ ਹੁੰਦੇ ਨੇ ਆਖੇ ਗਾਉਂ ਪਿਹਾਵੇ ਜਾਉ ਭਾਵੇਂ ਗਿੱਲੇ ਹੋਣ, ਫਿਰ ਪੀਣੇ ਪੈਂਦੇ ਆ ਗਾਉਂ ਦੇ ਮਾਰਿਆਂ ਨੂੰ ਤਾਂ।
ਹੂੰ ਹੂੰ ਹੂੰ। ਗਧੇ ਨੂੰ ਬਾਪੂ ਕਹਿਣਾ ਪੈਂਦਾ
ਪੈਂਦਾ, ਤੂੰ ਤਾਂ ਸਿਆਣਾ ਹੈ,
ਪੂਰਾ।
ਪਤਾ ਹੀ ਆ ਮੈਨੂੰ ਕਿੰਨਾ ਕੁ ਹੈ।
ਹੂੰ
ਤੇ ਮੈਂ ਕਹਿੰਦੀ ਆ ਜੇ ਜ਼ਮੀਨ ਜਮੂਨ ਹੋਈ ਇਹਦੇ ਨਾਂ, ਚੰਗਾ ਕਾਰੋਬਾਰ ਚੱਲ ਪੂਗਾ ਤੇਰਾ, ਨਾਲੇ ਬਣ ਜਾਂਗੇ।
ਹੂੰ। ਹਾਂ ਹਾਂ।
ਆਹੋ, ਨਾਲੇ ਕੀ ਕਹਿੰਦੀ ਹੈ, ਕੁਛ ਨਹੀਂ ਹੈ, ਜਿਹੜਾ ਕੋਈ ਮਾੜਾ ਮੋਟਾ ਕੰਮ 'ਚ ਹੱਥ ਵਟਾ ਦਿਆ ਕਰ। ਮੈਂ ਵੀ ਹੁਣ ਥੋੜ੍ਹਾ ਥੋੜ੍ਹਾ ਇਹਦੇ ਨਾਲ ਸੁਭਾਅ ਪਾਉਂਗੀ, ਮਿੱਠਾ ਬੋਲਿਆ ਕਰੂੰ। ਕੀ ਕਰਾਂ, ਗੱਲ ਨਾਲ ਮੇਰੇ ਤਾਂ ਜੀਭ ਇਹੀ ਜਿਹੀ ਫਿੱਟਣ ਚੋਕਰੀ ਕਿਸੇ ਦਾ।
ਨਹੀਂ, ਮਿੱਠੇ ਪਿਆਰੇ ਤਾਂ ਇਹਦੇ ਨਾਲ ਹੋ ਜਾਂਗੇ।
ਹੂੰ
ਰੌਲਾ ਤਾਂ ਆਏਂ ਆ, ਹੁਣ ਰਾਤ ਨੂੰ ਦਾਰੂ ਵੱਧ ਪੀਤੀ ਹੁੰਦੀ ਆ, ਰਾਤ ਨੂੰ ਵੀ ਨਹੀਂ ਗੱਲ ਹੁੰਦੀ। ਤੜਕੇ ਦਾਰੂ ਦਾ ਭੰਨਿਆ ਉਹਨਾਂ, ਤੜਕੇ ਵੀ ਨਹੀਂ ਹੁੰਦੀ। ਦੁਪਹਿਰੇ ਦਾਰੂ ਦੀ ਅੱਗ ਲੱਗੀ ਰਹਿੰਦੀ ਆ। ਜਾਂ ਤਾਂ ਵੀ ਦੋ ਬਾ- ਬੋਤਲਾਂ, ਚਾਰ ਬੋਤਲਾਂ ਮੈਨੂੰ ਲਿਆ ਕੇ ਰੱਖ, ਇੱਕ ਬੋਤਲ ਦੇਤੀ, ਫਿਰ ਮੈਂ ਪਊਆ ਪੀ ਕੇ ਅੱਧਕੇ ਤੋਂ ਪਹਿਲਾਂ ਤਾਂ ਗੱਲ ਕਰ ਸਕਦਾ ਪਿਆਰ ਦੀ, ਅੱਧਕੇ ਤੋਂ ਬਾਅਦ ਵੀ ਨਹੀਂ ਕਰ ਸਕਦਾ।
ਹੂੰ ਵੇ ਜਦ ਕਮਲਿਆ, ਦਾਰੂ ਤਾਂ ਤੈਨੂੰ ਛੱਡਣੀ ਪਊ, ਕੋਈ ਦਾਰੂ ਪੁੜੀ ਲੈ ਲੈ, ਦੇਖ ਕਿਵੇਂ ਮੁਰਗੇ ਵਾਂਗੂ ਮਾਰਦਾ ਬਿੱਠਾਂ ਤੇ ਪਰੇ ਸੜੇ ਹਾਣਾ।
ਦਾਰੂ ਦਾਰੂ ਨਹੀਂ ਛੱਡਦਾ ਫਿਰ, ਦਾਰੂ ਦਾ ਤਾਂ ਰੌਲਾ ਹੀ ਆ।
ਦਾਰੂ ਤਾਂ ਛੱਡਣੀ ਪਊ, ਪਲੇਗ ਦੇ ਜਾਣਿਆ ਜੇ ਕੁਛ ਲੈਣਾ ਹੈ।
ਹੈਂ।
ਹਾਂ, ਕੁਛ ਚਿਰ ਭਾਵੇਂ ਤੋੜ ਲੱਗੇ, ਇੱਥੇ ਡਾਕਟਰ ਤੋਂ ਟੀਕਾ ਟੂਕਾ ਲਵਾ ਲਿਆ ਕਰ, ਦਵਾਈ ਲੈ ਲਿਆ ਕਰ, ਤਾਂ ਹੀ ਉਹਦੇ ਨਾਲ ਬੈਠ ਕੇ ਗੱਲ ਕਰੇਗਾ ਢੰਗ ਦੀ। ਉਹਨੂੰ ਕਹਿ ਆ ਦੇਖ, ਮੈਂ ਚੱਲ ਠੀਕ ਹੈ, ਕਹਿ ਮੇਰੇ 'ਚ ਕਸੂਰ ਸੀ, ਮੈਂ ਦਾਰੂ ਪੀਂਦਾ ਸੀ, ਹੁਣ ਮੈਂ ਦਾਰੂ ਛੱਡੂਗਾ। ਤੂੰ ਇੰਨੀਆਂ ਜਿਹੀਆਂ ਗੱਲਾਂ ਕਰਿਆ ਕਰ ਪਾਗਲਾ।
ਐਂ ਬਿੜਤਾ ਜਾਂਦੀ ਆ ਜਦੋਂ ਮੈਂ ਕਹਿ ਦਿਆਂ ਫਿਰ ਤਾਂ।
ਉਹ ਉਹ ਤਾਂ ਠੀਕ ਹੈ, ਉਹ ਤਾਂ ਠੀਕ ਆ।
ਹੂੰ।
ਤੇ ਉਹਨੂੰ ਐਂ ਵੜਿਆ ਕੇ ਰੱਖਿਆ ਕਰ, ਕਹਿ ਵੀ ਹੁਣ ਮੈਂ ਦਾਰੂ ਛੱਡਣੀ ਬੰਦ ਆਹ ਸ਼ੁਰੂ ਕਰਤੀ, ਹਾਂ ਤਿਆਰੀ ਕਰਦਾ, ਕਿ ਮੈਂ ਦਵਾਈ ਖਾਈ ਜਾਂਦਾ।
ਤਿਆਰੀ ਕਰਦਾ।
ਤੇ ਤੂੰ ਨਾਲ ਐਂ ਕਹਿ ਦਿਆ ਕਰ, ਕਹਿ ਮਾਂ ਵੀ ਲੜਦੀ ਆ ਵੀ ਤੂੰ ਦਾਰੂ ਪੀਂਦਾ, ਕਹਿ ਮੈਨੂੰ ਤੇਰੇ ਤੇ ਵੀ ਤਰਸ ਆਇਆ ਵੀ ਮੈਂ ਤੈਨੂੰ ਕਈ ਵਾਰੀ ਕੁੱਟਿਆ, ਵੀ ਜੇ ਮੈਂ ਦਾਰੂ ਪੀਂਦਾ ਤਾਂ ਮਾਂ ਤੇਰੇ ਨਾਲ ਲੜਦੀ ਆ, ਜੇ ਮੈਂ ਪੈਰਾਂ ਸਿਰ ਰਹਾਂ ਸੁਰਤ ਸਿਰ, ਫਿਰ ਮਾਂ ਵੀ ਨਾ ਤੇਰੇ ਨਾਲ ਲੜੇ, ਹਨਾ।
ਹੂੰ ਹੂੰ ਹੂੰ
ਤੇ ਉਹ ਫਿਰ
ਹੂੰ, ਬੋਲੀ ਚੱਲ, ਬੋਲੀ ਚੱਲ, ਹਾਂ।
ਵੇ ਮੈਂ ਟੇਪ ਰਕਾਟਾਂ ਐਂ ਬੋਲਣ ਨੂੰ ਸੁਣੀ ਜਾਨਾਂ ਨਾਲੇ ਹੋਰ
ਉਹ ਬੋਲੀ ਚ- ਸੁਣੀ ਆ ਨਾ, ਇੱਧਰਲੇ ਕੰਨ 'ਚ ਪਾਉਣਾ, ਇੱਧਰੋਂ ਢੱਕ ਲੈ, ਇੱਧਰੋਂ ਨਿਕਲਦੀ ਨਹੀਂ ਫਿਰ। ਤੂੰ ਗੱਲ ਮੇਰੇ ਸੁਣੀ ਆ ਨਾ, ਅੱਜ ਤੇਰੀ ਕਰੂੰਗਾ ਅਮਲ ਮੈਂ।
ਆ।
ਹੂੰ ਹੂੰ।
ਚੱਲ ਸ਼ੁਕਰ ਹੈ, ਕਦੇ ਤਾਂ ਸਾਡੇ ਭਾਗ ਜਾਗੇ। ਉਹਨੂੰ ਕਹਿਣਾ ਤਾਂਹੀਓ ਕਹਿ ਮੈਨੂੰ ਸੁਰਤ ਨਹੀਂ ਸੀ ਰਹਿੰਦੀ, ਤੈਨੂੰ ਮੈਂ ਰੁੱਖਾ ਬੋਲਦਾ ਸੀ, ਕਹਿ ਸਾਰੀਆਂ ਗੱਲਾਂ ਦੀ ਅੱਜ ਮੈਨੂੰ ਮਾਫੀ ਦੇ ਦੇ।
ਹੂੰ
ਕੁਛ ਨਹੀਂ ਹੁੰਦਾ, ਹੱਥ ਜੋੜ ਕੇ ਮਾਫੀ ਮੰਗ ਲਈ, ਤੇਰਾ ਨੂਣ ਨਹੀਂ ਟਿਰਕਦਾ।
ਹੂੰ।
ਸੁਣ ਗਈ ਗੱਲ? ਤੇ ਨਾਲੇ ਮਿੱਠਾ ਪਿਆਰਾ ਹੋ ਕੇ ਉਹ ਤੋਂ ਪੁੱਛ ਲਈ, ਜੇ ਉਹਨੂੰ ਪਤਾ ਹੈ ਵੀ ਸੱਚੀ ਉਹ ਮਾਂ ਪਿਓ ਸੀ ਜਾਂ ਕੌਣ ਸੀ, ਨੇੜੇ ਲੱਗੀ ਗੱਲ ਦੇ।
ਉਹ ਬੇਬੇ, ਮੇਰੀ ਗੱਲ ਸੁਣ, ਹੋਊਗਾ ਤਾਂ ਕੋਈ ਇਹਦੀ ਆਪਦੀ ਅੰਗਲੀ ਸੰਗਲੀ। ਅੱਜ ਕੱਲ ਕੌਣ ਆਉਂਦਾ ਕਿਸੇ ਨੂੰ ਦੋ ਰੁਪਏ ਸਕਾ ਭੈਣ ਭਰਾ ਨਹੀਂ ਦਿੰਦਾ, ਉਹ ਕਹਿੰਦਾ ਹਿੱਸਾ ਦੇਵਾਂਗੇ। ਗੱਲ ਤਾਂ ਹੈਗੀ ਆ।
ਹਿੱਸਾ ਦੇਵਾਂਗੇ, ਉਹਨਾਂ ਦੇ ਵੀ ਕੋਈ ਮ- ਮੂੜੀ ਅੜੀ ਹੋਈ ਆ, ਜੇ ਹਲਕ 'ਚ ਫਾਨਾ ਲੱਗਿਆ ਤਾਂ ਅਗਲੇ ਆਏ ਨੇ, ਤਾਂ ਹਿੱਸਾ ਕਹਿੰਦੇ ਸੀ।
ਹੂੰ।
ਜਾਂ ਤਾਂ ਕੁਛ ਵੇਚਦੇ ਹੋਣਗੇ ਜਾਂ ਉਹਦੇ ਨਾਂ ਹੋਊ ਇਹਦੇ ਕੁੜੀ ਦੇ, ਉਹ ਵਿਕਦਾ ਨਹੀਂ।
ਜਾਂ ਕੋਈ ਮੇਰੇ ਸਾਂਝੇ ਖਾਤੇ 'ਚ ਨਾ ਬੋਲ ਗਿਆ ਤਾਂ ਮਾਂ ਪਿਓ ਮਰੇ ਵਾਂਗ ਹੈ।
ਹਾਂ, ਆਹੀ ਆਹੀ ਗੱਲ ਹੈ। ਤੇ ਉਹ ਤਾਂ ਕਰਕੇ ਹੁਣ ਵਿਕਦਾ ਨਹੀਂ ਕੱਲਿਆਂ ਤੋਂ। ਕਹਿੰਦੇ ਹੋਣਗੇ ਜੇ ਉਹ ਨਾਲ ਸਾਈਨ ਕਰੂਗੀ, ਅੰਗੂਠਾ ਲਾਊਗੀ ਤਾਂ ਵਿਕੂਗਾ। ਹੈਂ, ਹੁਣ ਉਹ ਹਲਕ 'ਚ ਫਾਨੇ ਲੱਗੇ ਦਾ ਫਾਇਦਾ ਠਾ ਲੈ ਜੇ ਠਾਇਆ ਜਾਂਦਾ।
ਵੇਖੋ ਬਾਕੀ ਆ ਨਾ ਨਿਕਲੀ ਜਾਂਦੀਆਂ ਸੜਕਾਂ ਬਹੁਤ ਥਾਂ, ਅੱਡੇ ਬਣੀ ਜਾਂਦੇ ਆ ਹਵਾਈ, ਕੀ ਪਤਾ ਐ ਇੱਕਦਮ ਆਪਣੀ ਸੁਭਾਤ ਭਰ ਜੇ ਪੈਸਿਆਂ ਦੀ, ਪਤਾ ਹੀ ਨਹੀਂ ਕੋਈ।
ਬਸ ਚੰਗਾ ਭਰ ਜੂਗੀ। ਹੁਣ ਜਿਹੜੀ ਗੱਲ ਤੈਨੂੰ ਮੈਂ ਕਹੀ ਐ ਉਹ ਰਹਿ ਜੂਗੀ ਖਾਨੇ 'ਚ ਕਿ ਉਹ ਆਧੀਆ ਪੂਆ ਲਈ ਪੀ ਕੇ ਬੁੱਕਣ ਨਾ ਲੱਗ ਜੀ।
ਹਾਂ, ਡੇਢ ਸੌ ਦਾ ਆਧੀਆ ਪਊਆ, ਕਿੱਥੇ ਕਰੋੜਾਂ ਦੀ ਗੱਲਬਾਤ ਬੇਬੇ ਹੈ।
ਹਾਏ ਹਾਂ, ਗੱਲ ਸੋਚਿਆ ਕਰ।
ਹਾਂ
ਨਾਲੇ ਚੰਗੀ ਪਾਵਾਂਗੇ ਕੋਠੀ, ਨਾਲੇ ਚੰਗੀ ਲਵੇਂਗਾ ਕਾਰ, ਸਰਦਾਰ ਬਣ ਕੇ ਰਹੇਗਾ।
ਹਾਂ, ਆ ਜਾ
ਆ ਹੁਣ ਲੋਕ ਤੈਨੂੰ ਕਹਿੰਦੇ ਨੇ ਦਾਰੂ ਪੀਣਾ ਹੈ।
ਮਸਕਾਟ ਮਾਰਦਾ ਐ ਕਹਿੰਦੇ ਆ ਦਾਰੂ ਦਾ।
ਹਾਂ, ਕੋਲੇ ਵੀ ਨਹੀਂ ਖੜਦਾ। ਆਹ ਦੇਖ ਲੈ, ਮੈਂ ਭੋਗ ਤੇ ਗਈ ਉਹਨਾਂ ਦੇ, ਹੈਂ, ਬੁੜਾ ਮਰਿਆ ਸੀ।
ਹੂੰ
ਦੇਖ ਮੇਰੇ ਕੋਲੇ ਨਾ ਬੈਠ ਬੈਠ ਐ ਗੱਲਾਂ ਕਰ, ਹਾਂ ਮੇਰਾ ਮੁੰਡਾ ਤਾਂ ਭੈਣੇ ਕੋਈ ਨਸ਼ਾ ਪੱਤਾ ਨਹੀਂ ਕਰਦਾ। ਮੇਰਾ ਮੱਚ ਕਾਲਜਾ ਗਿਆ।
ਹੂੰ ਹੂੰ
ਮੈਂ ਕਿਹਾ ਇਹ ਮੇਰੇ ਪੁੱਤ ਦੀਆਂ ਗੱਲਾਂ ਮੈਨੂੰ ਸੁਣਾਉਂਦੇ ਨੇ। ਤੇ ਤੇਰੇ 'ਚ ਭੋਰਾ ਵੀ ਅਣਖ ਹੋਵੇ ਨਾ, ਤੂੰ ਦਾਰੂ ਛੱਡ ਸਕਦਾ ਤੇਰੇ 'ਚ।
ਘਟਾ ਦਿੰਦੇ ਆ, ਕੋਈ ਨਹੀਂ ਫਿਰ ਜੇ ਆਪਾਂ ਨੂੰ ਕੁਝ ਮਿਲਦਾ ਤਾਂ ਮਾੜਾ ਮੋਟਾ।
ਹਾਂ, ਜਾਨ ਨਿਕਲਦੀ ਆ, ਛੱਡਣ ਨੂੰ ਨਾ ਕਹੀਂ ਵੀ ਹਾਂ ਮਾਂ ਮੈਂ ਛੱਡ ਦੂੰਗਾ।
ਛੱਡ ਕੇ ਤਾਂ ਕੋਈ ਹਾਰਟ ਫੇਲ ਹੋ ਜੂ।
ਹਾਂ, ਹਾਰਟ ਫੇਲ ਨਹੀਂ, ਤੂੰ ਤਾਂ ਮਰ ਜਾਏਗਾ।
ਹੂੰ ਚੱਲ ਉਹ ਗੱਲਾਂ ਤਾਂ ਛੱਡ ਦੇ ਬੇਬੇ, ਇਹਨੂੰ ਬਸ ਮੈਂ ਪੜਵਾਉਣਾ ਹੀ ਆ ਉਹਨੂੰ ਮੈਂ, ਉਹ ਮੇਰੇ ਤੇ ਛੱਡ ਦੇ, ਮੇਰੀ ਜ਼ਿੰਮੇਵਾਰੀ ਆ ਉਹ।
ਕੱਦਾ ਕੀ ਲੱਛਣ ਹੈ।
ਹਾਂ।
ਹਾਂ, ਤੇਰੀ ਜ਼ਿੰਮੇਵਾਰੀ ਹੈ। ਕੋਈ ਨਾ, ਜੇ ਕੋਈ ਜਾਣਾ ਜੂਣਾ ਕਿਸੇ ਪਾਸੇ ਨੂੰ ਮਾੜਾ ਮੋਟਾ ਖਵਾ ਪਿਆ ਲਿਆ ਕਰ, ਪਤਾ ਲਿਆ ਕੇ ਘਰੇ ਬੰਨ ਲਈ ਇਹ ਸਾਊ ਬੱਕਰੀ ਵਾਂਗੂ।
ਹੂੰ ਇਹਨੂੰ ਰਜਾ ਕੇ ਮੈਂ ਦੇਵਾਂਗੇ, ਤਾਂ ਰੱਜਣੀ ਨਹੀਂ ਜੇ ਬਾਹਰ ਲੈ ਗਿਆ ਤਾਂ ਬਾਹਲਾ ਖਾਊ ਪ੍ਰਾਂਤ ਭਰੀ।
ਨਾ ਵੇ ਵਾਲਾ ਤੇ ਕਿੱਥੇ ਖਾਂਦੀ ਐ।
ਹਾਂ
ਨਾ ਨਾ, ਇੰਨਾ ਤਾਂ ਕਾਹਨੂੰ ਖਾਂਦੀ, ਕਿਉਂ ਬਦਨਾਮ ਕਰਦਾ ਬਗਾਨੀ ਧੀ ਨੂੰ ਵਿਚਾਰੀ ਨੂੰ। ਨਾ ਆਹੋ, ਨਾਲੇ ਮੈਂ ਤੈਨੂੰ ਐਂ ਕਹਿਨੀ ਆ, ਕੱਲੀ ਕੱਲੀ ਗੱਲ ਤੇ ਧਿਆਨ ਦੇ ਲਈ, ਯਾਦ ਹੈ?
ਚੱਲ ਕੋਈ ਨਹੀਂ। ਹਾਂ।
ਐਂ ਪਤਾ ਕਰਨਾ ਹੈ ਵੀ ਤੇਰੇ ਨਾਂ ਵੀ ਹੈ ਕੁਛ, ਤੈਨੂੰ ਪਤਾ ਵੀ ਹੈ ਵੀ ਤੂੰ ਸੱਚੀ ਹੈ ਵੀ ਜਾਣਦੀ ਨਹੀਂ ਉਹਨਾਂ ਨੂੰ ਉਹ ਕੌਣ ਆਏ ਸੀ।
ਹੂੰ
ਤੂੰ ਬੜਿਆ ਵੜਿਆ ਕੇ ਪੁੱਛੀ ਕਹ ਯਾਰ ਮੇਰੇ ਤਾਂ ਹੁਣ ਦਿਮਾਗ 'ਚ ਗੱਲ ਆਈ ਵੀ ਆਹ ਕੀ ਤੂੰ ਉਹਨਾਂ ਨੂੰ ਕਹਿੰਦੀ ਆ ਮੈਂ ਜਾਣਦੀ ਨਹੀਂ, ਉਹ ਕਹਿੰਦੇ ਅਸੀਂ ਜਾਣਦੇ ਆ ਵੀ ਸਾਡੀ ਕੁੜੀ ਹੈ, ਵੀ ਮਸਲਾ ਕੀ ਆ।
ਹੂੰ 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 ਹੂੰ
ਚੰਗਾ, ਆਪਾਂ ਹੁਣ ਪੁੱਤ ਨੂੰ ਵੜਿਆਉਣਾ, ਵੜਿਆ ਕੇ ਮੋਰਚਾ ਜਿੱਤਣਾ।
ਡਰਾ ਦਿੰਦਾ ਕਿ ਮੈਂ ਥੋੜਾ ਥੋੜਾ ਵੀ ਐਂ ਹੋ ਜੂ ਜੋ ਹੋ ਜੂ, ਕਿ ਲੋੜ ਹੀ ਨਹੀਂ ਐਂ ਡਰਾਮਾ ਨਾ।
ਡਰਾਈ ਨਾ ਕਮਲਿਆ, ਫਿਰ ਉਹ ਹੋਰ ਡਰ ਜੂ। ਅੱਗੇ ਤੈਨੂੰ ਨਹੀਂ ਪਤਾ, ਦੇਖ ਲੈ ਕਿਵੇਂ ਡਰ ਡਰ ਕੇ ਆਪਾਂ ਨੂੰ ਓਲੇ ਲੁਕਦੀ ਸੀ, ਉਹਨਾਂ ਤੋਂ ਡਰਦੀ ਦੀ ਖਾਬਰ ਹੈ ਕਿਵੇਂ ਕੀ ਗੱਲਬਾਤ ਹੈ, ਕੀ ਨਿਕਲੂਗਾ। ਇਹ ਤਾਂ ਹਜੇ ਟੱਕੇ ਢੋਲ ਦਾ ਆਪਾਂ ਨੂੰ ਪਤਾ ਹੀ ਨਹੀਂ ਕੀ ਹੈ।
ਹੂੰ ਦੇਖਦਾ ਫਿਰ ਕੋਈ ਨਹੀਂ, ਪਹਿਲਾਂ ਹੀ ਨਾ ਤੂੰ ਬਾਹਲਾ ਐਵੇਂ ਉਹ ਕਰ, ਕਿਤੇ ਊਂ ਹੀ ਪਹਿਲਾਂ ਹੀ ਫੁੱਲੀ ਫਿਰੇ ਕਹਿੰਦੀ ਫਿਰੇ ਪੈਸੇ ਆਉਣਗੇ, ਪੈਸੇ ਆਵੇ ਹੈ ਨਾ ਫੇਰ ਝੇਡਾਂ ਹੋ ਜਾਣਾ।
ਵੇ ਤੇਰੇ ਹੀ ਨਹੀਂ ਪਤਾ, ਮੂਤ ਦੀ ਘੁੱਟ ਪੀ ਕੇ ਕਿਸੇ ਕੋਲੇ ਬੁੱਕ ਦੇ।
ਮੈਂ ਨਹੀਂ ਬੋਲਦਾ। ਇਹਦਾ ਜੀ ਇਹਦਾ ਜੀਭ ਨੂੰ ਜਿੰਦਾ ਲੱਗ ਗਿਆ ਬੇਬੇ ਹੁਣ।
ਆਹੋ, ਪਤਾ ਹੀ ਨਹੀਂ ਤੇਰਾ।
ਨਾਲੇ ਅੱਜ ਤੁਲਸੀ ਨਾ ਪੀ ਨਾ, ਤਾਂ ਗੱਲਬਾਤ ਢੰਗ ਨਾਲ ਕਰੇਗਾ।
ਹਾਂ,
ਜੇ ਤਾਂ ਪੀ ਲਈ ਫੇਰ ਕੋਈ ਨਹੀਂ ਬਸ।
ਮੈਨੂੰ ਵੀ ਲੱਗਦਾ ਸੀ ਸੁਪਨਾ ਜਿਹਾ ਆਉਂਦਾ ਸੀ ਜਣੋਂ ਦੀ ਵੀ ਕੁਛ ਨਾ ਕੁਛ ਮਿਲੂਗਾ ਮੈਨੂੰ, ਲੈ ਡਿੱਗੂ। ਰਾ- ਆਇਆ ਸੀ ਕੁਛ।
ਲੈ ਤਾਂ ਤਾਂ ਡਿੱਗੇਗਾ ਜੇ ਪੈਰਾਂ ਸਿਰ ਰਹੇਗਾ। ਜੇ ਤੂੰ ਆਹ ਦਾਰੂ ਦਾ ਖਹਿੜਾ ਛੱਡੇਗਾ, ਜੇ ਤੂੰ ਦਾਰੂ ਪੀਂਦਾ ਰਿਹਾ ਫੇਰ ਕੁਛ ਨਹੀਂ ਹੱਥ ਲੱਗਣਾ, ਫੇਰ ਤੁਰਿਆ ਫਿਰੀ ਇੱਥੇ ਠੇਡੇ ਖਾਂਦਾ ਗਲੀਆਂ 'ਚ। ਜੇ ਕਰ ਲੈ ਡੱਕਾ ਕੰਮ ਦਾ ਕੋਈ ਤੋੜ ਲੈ, ਜਾਂ ਉਹਦੇ ਨਾਲ ਮੰਜੇ ਮੁੰਜੇ ਜੇ ਖੜਾ ਦੇ, ਧੁੱਪੇ ਖੜੇ ਨੇਗੇ, ਇੰਨਾ ਹੀ ਸਹਾਰਾ ਲੱਗ ਜਾਂਦਾ, ਕਰ ਦਿਆ ਕਰ ਮਾੜਾ ਮੋਟਾ, ਸਾਰਾ ਗਲ ਪੈ ਗਿਆ ਉਹਦੇ ਵੀ।
ਚੱਲ ਚੰਗਾ, ਪੈ ਜਾ, ਕੋਈ ਨਹੀਂ। ਕਰਦਾ ਫਿਰਦਾ, ਉਹਦਾ ਹੀ ਕਰਦਾ ਫਿਰਦਾ ਮੈਂ।
ਦੀਂਦਾ ਕਰਦੇ ਫਿਰਦੇ ਆ ਤੇਰਾ। ਊਂ ਤਾਂ ਵਧੀਆ ਹੈ। ਜੇ ਕਿਤੇ ਇਹਦੇ ਨਾਂ ਆ ਜੇ ਜ਼ਮੀਨ ਨਾ, ਪੰਜ ਚਾਰ ਕਿੱਲੇ ਵੀ ਹੋਣ, ਲੈ ਰੰਗ ਲੱਗ ਗਏ ਫਿਰ ਤਾਂ। ਫਿਰ ਕੀ ਮੈਂ ਦਾਜ ਦਹੇਜ ਨੂੰ ਗੋਲਦਿਆਂ, ਫਿਰ ਤਾਂ ਲੋਕਾਂ ਦੇ ਮੂੰਹ ਅੱਡੇ ਰਹਿ ਜਾਣਗੇ ਸਰੀਕਣਾਂ ਦੇ। ਫਿਰ ਤਾਂ ਸਰੀਕਣਾ ਕਿਆ ਕਰਨਗੇ। ਤਾਂ ਹੀ ਕਿਰਨਾ ਹੁਸ਼ਿਆਰ ਸੀ, ਕਿਰਨਾਂ ਨੇ ਗੱਲ ਦੀ ਭਾਫ ਨਹੀਂ ਕੱਢੀ, ਬਹੂ ਨੂੰ ਜ਼ਮੀਨ ਆਉਂਦੀ ਸੀ ਪੇਕਿਆਂ ਤੋਂ।
ਆਹ ਲਓ ਪਾਣੀ ਪੀ ਲਓ। ਠੀਕ ਹੋ ਤੁਸੀਂ?
ਹਾਂ ਠੀਕ ਆ ਹਰਪ੍ਰੀਤ।
ਜਮਾਂ ਠੀਕ ਹੋ?
ਹਾਂ ਠੀਕ ਆ, ਜਮਾਂ ਠੀਕ ਨੂੰ ਦੱਸ ਕੀ।
ਅੱਛਾ, ਮੈਨੂੰ ਤਾਂ ਨਾ ਆਈਂ ਟੈਨਸ਼ਨ ਰਹਿੰਦੀ ਸੀਗੀ ਵੀ ਤੁਸੀਂ ਪਤਾ ਨਹੀਂ ਕਦੋਂ ਠੀਕ ਹੋਵੋਗੇ, ਹੋਵੋਗੇ ਕਿ ਨਹੀਂ।
ਹੂੰ।
ਇਹੀ ਫਿਕਰ ਵੜ ਵੜ ਕੇ ਖਾਈ ਜਾਂਦਾ ਸੀਗਾ।
ਉਹ ਚੱਲ ਕੋਈ ਨਹੀਂ, ਹੁਣ ਨਾ ਐਵੇਂ ਸਾਂਸਾ ਕਰਿਆ ਕਰ, ਹੁਣ ਮੈਂ ਠੀਕ ਆ, ਜਮਾਂ ਨੋਰਮਲ ਆ।
ਚੱਲ ਸ਼ੁਕਰ ਹੈ ਮਹਾਰਾਜ ਦਾ, ਤੁਸੀਂ ਜਮਾਂ ਨੋਰਮਲ ਹੋ। ਨਾਲੇ ਤੁਹਾਡੀ ਗਲਤ ਗੱਲ ਹੈ ਜੀ ਨਾ, ਜਵਾਕ ਦਾ ਤਾਂ ਮੈਨੂੰ ਵੀ ਸਦਮਾ ਹੈਗੇ ਸੀ ਜਿੰਨਾ ਤੁਹਾਨੂੰ ਆ।
ਯਾਰ ਗੱਲ ਜਵਾਕ ਦੀ ਨਹੀਂ ਹੈਗੀ ਹਰਪ੍ਰੀਤ, ਤੈਨੂੰ ਪਤਾ ਨਾ ਵੀ ਸਾਰਾ ਕੁਛ ਇੱਕਦਮ ਹੀ ਸਾਰਾ ਕੁਛ ਮੂਹਰੇ ਆ ਗਿਆ ਹੈਂ। ਉੱਧਰੋਂ ਮੰਮ ਉਹਦਾ ਮੰਮੀ ਡੈਡੀ ਦਾ ਰਾਜ ਆ, ਠੀਕ ਹੈ, ਉੱਧਰੋਂ ਜਵਾਕ ਦਾ, ਉੱਧਰੋਂ ਸਾਰਾ ਕੁਛ ਇੱਕਦਮ ਹੀ ਹੋ ਗਿਆ। ਠੀਕ ਆ, ਚੱਲ ਮੈਂ ਮੰਨਦਾ ਮੇਰੀ ਗਲਤੀ ਆ, ਮੈਨੂੰ ਗੁੱਸੇ 'ਚ ਘਰੋਂ ਨਹੀਂ ਜਾਣਾ ਚਾਹੀਦਾ ਸੀ, ਠੀਕ ਆ। ਪਰ ਜਿਹੜਾ ਕੁਛ ਗਾਂਹ ਹੋਇਆ ਉਹਦਾ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਵੀ ਕੀ ਹੋਇਆ, ਕਿਵੇਂ ਹੋਇਆ, ਕਿੰਨ ਕਿਵੇਂ ਮੈਂ ਡੇਰੇ 'ਤੇ ਪਹੁੰਚਿਆ ਹੈਂ।
ਉਹ ਤਾਂ ਹੈ, ਉਹ ਤਾਂ ਸ਼ੁਕਰ ਆ ਤੁਸੀਂ ਡੇਰੇ ਪਹੁੰਚ ਗਏ, ਉੱਥੇ ਕਿਸੇ ਨੇ ਆ ਕੇ ਘਰੇ ਦੱਸਤਾ ਤਾਂ ਤੁਹਾਨੂੰ ਅਸੀਂ ਲੈ ਆਏ ਘਰੇ, ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਤੁਸੀਂ ਕਿੱਥੇ ਹੋ ਕਿੱਥੇ ਨਹੀਂ। ਚਾਚਾ ਪਤਾ ਕੋਈ ਪਿੰਡ ਨਹੀਂ ਛੱਡਿਆ, ਕੋਈ ਗਲੀ ਨਹੀਂ ਛੱਡੀ ਉਹਨੇ।
ਉਹ ਇਹ ਤਾਂ ਵਿਚਾਰੇ ਚਾਚੇ ਵਰਗੇ ਵੀ ਆਪਣੇ ਮਗਰ ਮੂਹਰੇ ਫਿਰਦੇ ਰਹਿੰਦੇ ਆ। ਤੂੰ ਐਂ ਦੇਖ ਲਾ ਵੀ ਮੈਂ ਕਿੰਨਾ ਕੁਛ ਬੋਲਦਾ ਸੀ, ਚਾਚੀ ਫਿਰ ਵੀ ਮੇਰੀ ਦੇਖਭਾਲ ਕਰਦੀ ਸੀ ਹੈਂ। ਮੈਨੂੰ ਕਿਹੜਾ ਪਤਾ ਸੀਗਾ ਵੀ ਚਾਚੀ ਆ ਜਾਂ ਕੌਣ ਆ ਉਸ ਟਾਈਮ 'ਤੇ ਹੈ ਨਾ। ਉਹ ਫਿਰ ਵੀ ਵੇਖ ਲਾ ਐਂ ਕਰ ਬੁਰਾ ਨਹੀਂ ਮੰਨਦੀ ਸੀ ਹੈ ਨਾ, ਸਾਂਭ ਸੰਭਾਲ ਕਰੀ ਜਾਂਦੀ ਸੀ ਮੇਰੀ।
ਹੋਰ ਉਹਨਾਂ ਨੇ ਕੀਤੀ, ਤੁਸੀਂ ਮੈਨੂੰ ਤਾਂ ਬੁਲਾਉਂਦੇ ਤੱਕ ਨਹੀਂ ਸੀ, ਮੈਨੂੰ ਤਾਂ ਕਹਿੰਦੇ ਸੀ ਤੂੰ ਭੱਜ ਜਾ, ਪਤਾ ਨਹੀਂ ਕੀ ਦੇਈ ਜਾਂਦੀ ਆ ਮੈਨੂੰ, ਝੂਠ ਬੋਲਦੀ ਆ, ਮੈਂ ਡੇਰੇ ਜਾਣਾ, ਇੱਕੋ ਹੀ ਰੱਟ ਲਾਈ ਰੱਖਦੇ ਸੀਗੇ।
ਉਹ ਚੱਲ ਹੁਣ ਤਾਂ ਸਾਰਾ ਕੁਛ ਠੀਕ ਹੋ ਗਿਆ ਹੈਂ, ਹੁਣ ਤੂੰ ਲੱਗ ਜਾ ਵੇਖ ਲਾ।
ਨਾਲੇ ਮੈਂ ਨਾ ਤੁਹਾਨੂੰ ਐਂ ਕਹਿੰਦੀ, ਹੁਣ ਨਾ ਤੁਸੀਂ ਕੋਈ ਟੈਨਸ਼ਨ ਨਾ ਲਓ, ਠੀਕ ਹੈ ਨਾ? ਜੇ ਮਹਾਰਾਜ ਨੇ ਆਪਣੀ ਸੁਣਨੀ ਹੋ ਆਪੇ ਸੁਣ ਲੂਗਾ, ਨਹੀਂ ਫਿਰ ਨਹੀਂ ਸੁਣਦਾ ਨਾ ਸੁਣੇ। ਪਹਿਲਾਂ ਵੀ ਤਾਂ ਆਪਾਂ ਦੋਨੇ ਇਕੱਲੇ ਰਹਿੰਦੇ ਸੀਗੇ।
ਉਹ ਯਾਰ ਗੱਲ ਉਹ ਨਹੀਂ ਹੁੰਦੀ, ਗੱਲ ਤਾਂ ਇੱਕ ਆਸ ਦੀ ਹੁੰਦੀ ਆ ਵੀ ਆਪਾਂ ਨੂੰ ਇੱਕ ਆਸ ਜਾਗੀ ਸੀਗੀ ਵੀ ਚੱਲ ਕੋਈ ਆਪਣੀ ਜ਼ਿੰਦਗੀ 'ਚ ਖੁਸ਼ੀ ਆਊਗੀ, ਕੋਈ ਆਪਣਾ ਸਹਾਰਾ ਆਊਗਾ ਹੈਂ।
ਉਹ ਵੀ ਆਪਣੇ ਤੋਂ ਤਾਂ ਖੋਹ ਲਈਆਂ।
ਚੱਲ ਕੋਈ ਨਹੀਂ, ਤੂੰ ਐਵੇਂ ਸੰਸਾ ਨਾ ਮੰਨ, ਠੀਕ ਆ? ਆਪਾਂ ਉੱਥੇ ਚੱਲਾਂਗੇ ਡਾਕਟਰ ਕੋਲੇ, ਆਪਾਂ ਦੁਬਾਰੇ ਦਵਾਈ ਲੈ ਲਾਂਗੇ ਉੱਥੋਂ, ਠੀਕ ਆ?
ਹਾਂਜੀ, ਕੋਈ ਗੱਲ ਨਹੀਂ, ਚੱਲੇ ਆਵਾਂਗੇ ਆਪਾਂ।
ਤੇ ਨਾਲੇ ਮੈਂ ਤੈਨੂੰ ਐਂ ਕਹਿਣਾ ਸੀ ਵੀ ਭੂਆ ਦਾ ਫੋਨ ਨਹੀਂ ਆਇਆ ਦੁਬਾਰੇ?
ਹੂੰ। ਨਾ, ਮੇਰੇ ਕੋਲ ਤਾਂ ਭੂਆ ਦਾ ਫੋਨ ਆਇਆ ਨਹੀਂਗਾ।
ਆਪਦਿਆਂ ਨਾਲੋਂ ਤਾਂ ਵੇਖ ਲਾ ਹੈ, ਭਾਵੇਂ ਬਗਾਨੇ ਹੀ ਚੰਗੇ ਆ, ਆਪਦਿਆਂ ਨੂੰ ਖੜੇ ਨਾਲ ਤੇ ਭੂਆ ਫੁੱਫੜ ਅੱਧ ਵਿਚਾਲੇ ਹੀ ਛੱਡ ਕੇ ਦੇਖ ਲਾ।
ਚਾਚ ਗੱਲ ਤਾਂ ਉਹੀ ਆ, ਉਹ ਤਾਂ ਫੁੱਫੜ ਕਹਿੰਦਾ ਸੀ ਮੈਂ ਤੁਹਾਡੇ ਨਾਲ ਆ, ਜਿੱਥੇ ਖੜਾਉਂਗੇ ਉੱਥੇ ਖੜੂੰਗਾ, ਤੇ ਆ ਕੇ ਇੱਕ ਵਾਰ ਵੀ ਨਹੀਂ ਖੜਿਆ।
ਉਹ ਫੁੱਫੜ ਤਾਂ ਪਹਿਲੇ ਦਿਨੋਂ ਹੀ ਗਾਲੜੀ ਸੀਗਾ, ਉਹ ਭੂਆ ਦਾ ਆਪਦਾ ਖੂਨ ਆ, ਹੈਂ, ਉਹਨੂੰ ਤਾਂ ਸੋਚਣਾ ਚਾਹੀਦਾ ਸੀ।
ਕੋਈ ਨਹੀਂ ਸੋਚਦਾ, ਬਸ ਇੱਕ ਚਾਚੀ ਆ ਵਿਚਾਰੀ ਘਰ ਛੱਡ ਕੇ ਬੈਠੀ ਰਹੀ ਇੱਥੇ।
ਚੱਲ ਕੋਈ ਨਹੀਂ, ਫਿਰ ਵੀ ਮਹਾਰਾਜ ਨੇ ਸਾਰਾ ਕੁਛ ਠੀਕ ਕਰਤਾ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਬਸ ਮਾੜਾ ਟਾਈਮ ਸੀ ਉਹ ਲੰਘ ਗਿਆ ਆਪਣਾ।
ਹਾਂਜੀ, ਤੇ ਮੈਂ ਹੁਣ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿੰਦੀ ਆ, ਤੁਸੀਂ ਨਾ ਹੁਣ ਉਹ ਗੱਲਾਂ ਭੁੱਲ ਜਾਓ।
ਓਹੋ, ਹੁਣ ਮੈਂ ਤੈਨੂੰ ਕਿਹਾ ਮੈਨੂੰ ਵੀ ਯਾਦ ਆ ਜਾਂ ਮੈਂ ਕੁਛ ਉਹਨਾਂ ਬਾਰੇ ਸੋਚਦਾ ਜਾਂ ਉਹ ਹੈ, ਤੂੰ ਹੁਣ ਆਪ ਹੀ ਯਾਦ ਕਰਾਈ ਜਾਂਦੀ, ਆਪ ਹੀ ਕਹੀ ਜਾਂਦੀ ਆ ਭੁੱਲ ਜਾਓ।
ਨਹੀਂ ਜੀ, ਤੁਸੀਂ ਮੇਰੇ ਮੂਹਰੇ ਤਾਂ ਕਿਉਂ ਕਹੋਗੇ, ਕਈ ਵਾਰ ਇਕੱਲੇ ਬੈਠੇ ਸੋਚਣ ਲੱਗ ਜਾਂਦੇ, ਮੈਂ ਤਾਂ ਕਹਿੰਦੀ ਆ।
ਉਹ ਨਹੀਂ ਸੋਚਦਾ ਕੁਛ ਵੀ, ਬਸ ਮੈਂ ਠੀਕ ਆ, ਜਿਹੜਾ ਕੁਛ ਹੋ ਗਿਆ ਮਹਾਰਾਜ ਨੇ ਕਰਤਾ, ਬਸ ਠੀਕ ਆ, ਸਿਰ ਮੱਥੇ ਹੀ ਆ।
ਹਾਂਜੀ, ਤੇ ਇੱਕ ਵਾਰ ਆਪਾਂ ਦੁਬਾਰਾ ਡਾਕਟਰ ਕੋਲ ਚੱਲੇ ਆਵਾਂਗੇ ਵੀ ਦਵਾਈ।
ਉਹ ਚੰਗਾ ਬਾਬਾ ਚੱਲਿਆ ਮੈਂ ਤੈਨੂੰ ਮੈਂ ਕਹੀ ਤਾਂ ਜਾਂਦਾ ਹੈਂ, ਜਾਂ ਰੋਟੀ ਕਰ ਤਿਆਰ ਫਿਰ, ਮੈਨੂੰ ਭੁੱਖ ਲੱਗੀ ਪਈ ਆ।
ਹਾਂ ਠੀਕ ਹੈ ਜੀ, ਮੈਂ ਕਹਿੰਦੀ ਹਾਂ, ਮੈਂ ਲਿਆਉਂਦੀ ਰੋਟੀ।
ਕਿੰਨਾ ਕਿੰਨਾ ਰੇਤਾ।
ਲੈ ਦੱਸ, ਖੰਡ ਦਾ ਖੇਡਣਾ ਕਿਉਂ ਇੱਥੇ ਮੱਥਾ ਮਾਰੀ ਨਾ ਵੀ ਆ ਜਾ ਉੱਥੇ ਰੋਟੀ ਪਾਣੀ ਖਾਂਦੇ ਆ ਬਹਿ ਕੇ ਇਕੱਠੇ।
ਮੈਂ ਤਾਂ ਰੋਟੀ ਖਾ ਲਈ।
ਓਹੋ, ਪਹਿਲਾਂ ਹੀ ਡੱਫ ਲਿਆ ਕਰ, ਕੁੱਟ ਕੇ ਚੂਰੀ ਖਾ ਲਈ ਉੱਪਰ ਦਸ ਰੋਟੀਆਂ ਦੀ, ਮੈਨੂੰ ਪਤਾ ਹੀ ਆ।
ਲੈ, ਤੁਸੀਂ ਮੈਨੂੰ ਕਿੱਦੇ ਦੇਖ ਲਿਆ ਦਸ ਰੋਟੀਆਂ ਖਾਂਦੀ ਨੂੰ?
ਮੈਂ ਤਾਂ ਤੈਨੂੰ ਐਂ ਕਹਿਣਾਗਾ, ਨਹੀਂ ਤੂੰ ਐਂ ਜੇ ਮੈਨੂੰ ਪੁੱਠਾ ਜਿਹਾ ਕੋਈ ਬੋਲੀ, ਮੈਂ ਤੈਨੂੰ ਇੰਨੇ ਪਿਆਰ ਨਾਲ ਬੁਲਾਇਆ, ਕੋਈ ਹੋਰ ਗੱਲ ਆ ਦਿਲ 'ਚ ਵੀ ਗਰਮ ਹੋਈ ਫਿਰਦੀ ਆ?
ਨਾ ਨਾ, ਪਰੇ ਹੋਵੇ, ਮੈਂ ਆਹ ਕੰਮ ਕਰਾਂ।
ਗੱਲ ਮੈਂ ਤਾਂ ਤੇਰੇ ਨਾਲ ਗੱਲ ਕਰਨ ਆਇਆ। ਲੈ
ਮੰਮੀ ਨੇ ਲੁਕੋ ਕੇ ਰੱਖੀਆਂ ਨੇ ਵੀ ਤੁਸੀਂ ਕਿਤੇ ਚੱਕ ਕੇ ਨਾ ਲੈ ਜਾਓ।
ਇਹ ਬੜਾ ਮੇਰੇ ਸਾਲ ਅੰਗਰੇਜ਼ਾਂ ਵੇਲੇ ਦੀ ਆ ਵੀ ਮੈਂ ਇਹਨੂੰ ਚੱਕ ਕੇ ਲੈ ਜੂ। ਨਾਲੇ ਮੈਂ ਤੈਨੂੰ ਐਂ ਕਹਿਣਾ, ਤੂੰ ਰੋਟੀ ਮੇਰੇ ਨਾਲ ਹੀ ਖਾਇਆ ਕਰ ਚੰਗਾ, ਦੋਨੇ ਇਕੱਠੇ ਖਾਇਆ ਕਰਾਂਗੇ। ਹੁਣ ਆਪਾਂ ਬਹੁਤ ਲੜ ਝਗੜ ਲਏ, ਹੁਣ ਮੇਰਾ ਦਿਮਾਗ ਮਾੜਾ ਜਿਹਾ ਸੈੱਟ ਆ, ਮੈਂ ਦਾਰੂ ਵੀ ਘਟਾਉਂਦਾ ਜਾਂਦਾ ਹੁਣ, ਐਂ ਘੱਟ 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 ਕਰਦਾ ਤੁਰਿਆ ਜਾਂਦਾ।
ਮੈਨੂੰ ਐਂ ਦੱਸੋ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਤੇ ਤੁਸੀਂ ਕਿਉਂ ਮਿੱਠੀਆਂ ਮਾਰ ਰਹੇ ਹੋ? ਪੈਸੇ ਚਾਹੀਦੇ ਆ? ਪੈਸੇ ਮੇਰੇ ਕੋਲ ਹੈ ਨਹੀਂਗੇ।
ਉਹੀ ਗੱਲ, ਮਾੜੀ ਮੱਝ ਤੂੜੀ 'ਚ ਨਿਗਾਹ, ਕੱਲੀ ਉਹੀ ਗੱਲ ਵੀ ਦਾਰੂ ਦਾਰੂ ਦਾਰੂ। ਹੁਣ ਹਰ ਵਕਤ ਨਹੀਂ ਮੈਂ ਦਾਰੂ ਮਗਰ ਤੁਰਿਆ ਫਿਰੂੰ, ਆਪਦਾ ਪਰਿਵਾਰ ਵੀ ਦੇਖੂੰਗਾ। ਪਰਿਵਾਰ ਤਾਂ ਮੇਰਾ ਇੱਧਰ ਖਰਾਬ ਹੋਈ ਜਾਂਦਾ ਸਰ।
ਪੀ ਤਾਂ ਤੁਸੀਂ ਹੁਣ ਵੀ ਰੱਖੀ ਆ।
ਨਹੀਂ, ਅੱਜ ਨਹੀਂ ਪੀਤੀ, ਤੇਰੀ ਸਹੁੰ ਲੈ, ਪੀਂਦਾ ਨਹੀਂ ਹੁਣ ਮੈਂ, ਦਿਨੇ ਪੀਣੀ ਬੰਦ ਕਰ ਰਿਹਾ, ਸਹੁੰ ਪਾਇਆ ਹੱਥ ਨਹੀਂ ਪੀਆ ਕਰੂੰਗਾ ਇੰਨੀ ਕੁ, ਇੱਕ ਟਊਆ ਜਿਹਾ ਬਸ।
ਲੈ, ਕਿਤੇ ਬੇਬੇ ਨੇ ਤਾਂ ਨਹੀਂ ਸਮਝਾਤਾ ਤੁਹਾਨੂੰ? ਮੈਂ ਅੱਜ ਬੇਬੇ ਨੂੰ ਇੰਨੀਆਂ ਗਾਲਾਂ ਦਿੱਤੀਆਂ ਵੀ ਜੇ ਤੁਸੀਂ ਉਹਨੂੰ ਪਹਿਲੀ ਰੱਸਾ ਪਾਇਆ ਹੁੰਦਾ ਨਾ, ਅੱਜ ਇਹ ਕੰਮ ਨਾ ਹੁੰਦਾ।
ਹਾਂ, ਰੱਸਾ ਪਾਇਆ ਹੁੰਦਾ, ਲੈ ਦੇਖ ਲੈ ਗੱਲਾਂ ਕਰਦੀ, ਮੈਂ ਕੀ ਕੱਟਾਂਗਾ?
ਰੱਸਾ ਰੱਸਾ ਪਾਉਣ ਦਾ ਮਤਲਬ ਜੇ ਪਹਿਲੀ ਸਮਝਾਇਆ ਹੁੰਦਾ, ਜੇ ਆਪਾਂ ਨਾ ਜਵਾਕ ਨੂੰ ਛੋਟੇ ਹੁੰਦੇ ਤੋਂ ਸਮਝਾਉਣੇ ਆ ਨਾ, ਉਹ ਸੰਭਲ ਕੇ ਚੱਲਦਾ।
ਹੂੰ ਠੀਕ ਤਾਂ ਤੈਨੂੰ ਵੀ ਤਾਂ ਹੀ ਵੱਧ ਸਮਝਾਇਆ, ਤੂੰ ਤਾਂ ਠੀਕ ਆ ਨਾ ਆਪਦੀ ਥਾਂ ਤੇ ਸਮਝਦਾਰ ਆ।
ਮੇਰੇ ਕਹਿਣ ਦਾ ਮਤਲਬ ਇਹ ਸੀਗਾ। ਹਾਂਜੀ।
ਬਸ ਫਿਰ ਮੇਰੀ ਗੱਲ ਸਮਝ ਲੈ, ਹੁਣ ਤੂੰ ਰੋਟੀ ਇਕੱਠਿਆਂ ਨੇ ਖਾਣੀ ਆ, ਤੇਰਾ ਕੋਈ ਦੁੱਖ ਦਾ ਸੁੱਖ ਦਾ ਤੂੰ ਮੈਨੂੰ ਦੱਸਿਆ ਕਰ। ਲੈ ਕੇ ਭੂਰਾ ਜਿਹਾ ਪੈ ਜਾਂਦੀ ਆ ਦੱਬ ਕੇ, ਮੁੜ ਕੇ ਜਦੋਂ ਪੁੱਛਦਾ ਦੱਸਦੀ ਨਹੀਂ, ਕੁਛ ਨਹੀਂ ਦੱਸਦਾ। ਦਵਾਈ ਬੂਟੀ ਦਾ ਖਾਣਾ ਪੀਣਾ ਕੁਛ ਵੀ ਬਾਹਰੋਂ ਮੈਂ ਲਿਆ ਦਿਆ ਕਰੂੰਗਾ ਤੈਨੂੰ ਹੁਣ, ਉੱਥੋਂ ਮੋਮਸ ਜੇ ਉਹ ਆਉਂਦੇ ਹੁੰਦੇ ਜਿਹੜੇ, ਉਹ ਲਿਆ ਦਿਆ ਕਰੂੰਗਾ ਮੈਂ।
ਮੈਨੂੰ ਇਹ ਦੱਸੋ, ਦਾਰੂ ਪੀਣ ਨੂੰ ਤਾਂ ਤੁਹਾਡੇ ਕੋਲੇ ਪੈਸੇ ਨਹੀਂ ਹੁੰਦੇ, ਤੁਸੀਂ ਮੈਨੂੰ ਦਵਾਈਆਂ ਕਿੱਥੋਂ ਦਵਾ ਕੇ ਲਿਆਉਂਗੇ? ਬੇਬੇ ਤੁਹਾਨੂੰ ਪੰਜੀ ਨਹੀਂ ਦਿੰਦੀ।
ਜਦੋਂ ਮੈਂ ਕੰਮ ਕਰੂੰਗਾ ਸੋਹਣਿਆ ਤੇ ਫਿਰ ਪੈਸੇ ਤਾਂ ਆਉਣਗੇ ਹੀ ਮੇਰੇ ਕੋਲੇ।
ਤੁਸੀਂ ਕੰਮ ਤੇ ਲੱਗੋਗੇ ਹੁਣ?
ਤੇ ਹੋਰ ਤਾਏ ਕਹਿੰਦਾ ਮੈਂ ਗੱਲ ਕਰਿਆ ਬਾਹਣ ਦੀ ਠੇਕੇ ਤੇ।
ਸ਼ੁਕਰ ਹੈ ਮਾਲਕ ਦਾ। ਫਿਰ ਤੁਸੀਂ ਅੱਜ ਤੋਂ ਜਾਓਗੇ ਤਾਂ ਮੈਂ ਰੋਟੀ ਬਣਾ ਦਿੰਦੀ ਆ।
ਅੱਜ ਤੋਂ ਜਾਣ ਨੂੰ ਮੈਂ ਕਿਹੜਾ ਡਿਊਟੀ ਤੇ ਜਾਣਾ, ਖੇਤ ਜਾਣਾਗਾ। ਕੋਈ ਨਹੀਂ, ਉਹ ਤਾਂ ਮੈਂ ਜਾ ਵੜੂੰ। ਰੋਟੀ ਤਾਂ ਹੀ ਤਾਂ ਕਹਿੰਦਾ ਸੀ, ਹੁਣ ਤੂੰ ਪਹਿਲਾਂ ਹੀ ਖਾਈ ਬੈਠੀ ਆ। ਨਾਲੇ ਇੱਕ ਗੱਲ ਹੋਰ ਆ, ਰਾਤ ਮੈਨੂੰ ਸੁਪਨਾ ਆਇਆ ਇੱਕ, ਉਹੀ ਬੰਦੇ ਜੇ ਫੇਰ ਆ ਗਏ ਸੁਪਨੇ 'ਚ ਤੇਰੇ ਕੋਲੇ।
ਹੂੰ। ਕੀ ਸੁਪਨਾ ਆਇਆ?
ਮੈਨੂੰ ਦੱਸ ਭਲਾ ਜੇ ਜਾਣਦੀ ਆ ਤਾਂ ਐਵੇਂ ਕਿਉਂ ਗੱਲਾਂ ਆਈਆਂ ਲੁਕੋਈ ਜਾਂਦੀਆਂ?
ਕਿਹੜੇ ਬੰਦੇ?
ਉਦੋਂ ਨਹੀਂ ਆਏ ਸੀ ਜਿਹੜੀ ਕਹਿੰਦੀ ਸੀ ਮੈਂ ਤੇਰੀ ਭਾਬੀ ਆ, ਮੈਂ ਤੇਰੀ ਮੰਮੀ ਆ, ਮੈਂ ਤੇਰਾ ਭਰਾ। ਰਾਤ ਸੁਪਨੇ 'ਚ ਫਿਰਨ ਉਹ ਮੇਰੇ, ਤੇ ਤੂੰ ਕਰੀ ਜਾਂਦੀ ਹਾਂ ਹਾਂ ਬੇਬੇ ਮੈਂ ਤਾਂ ਤੁਹਾਨੂੰ ਜਾਣਦੀ ਆ। ਦੱਸ ਦੇ ਤੂੰ।
ਮੇਰੀ ਗੱਲ ਸੁਣੋ, ਜਦੋਂ ਨਾ ਆਪਾਂ ਬਾਹਲਾ ਦਿਮਾਗ ਤੇ ਬੋਝ ਪਾਈਏ, ਇੱਕੋ ਗੱਲ ਸੋਚੀ ਜਾਈਏ, ਉਹਨਾਂ ਦੇ ਸੁਪਨੇ ਆਉਣ ਲੱਗ ਜਾਂਦੇ ਆ। ਨਾਲੇ ਮੈਂ ਉਹਨਾਂ ਸਾਹਮਣੇ ਵੀ ਕਹਿਤਾ ਸੀ ਵੀ ਮੈਂ ਉਹਨਾਂ ਚੋਂ ਕਿਸੇ ਨੂੰ ਨਹੀਂ ਜਾਣਦੀ ਹੈਗੀ, ਜੇ ਜਾਣਦੀ ਹੁੰਦੀ ਮੈਂ ਤੁਹਾਨੂੰ ਦੱਸ ਦਿੰਦੀ।
ਓਏ ਉਵੇਂ ਨਹੀਂ, ਉਹ ਸੁਪਨਾ ਆਇਆ ਸੀ ਮੈਨੂੰ ਤੜਕੇ, ਤੈਨੂੰ ਪਤਾ ਤਾਂ ਹੈਗਾ ਮੈਂ ਯਕੀਨ ਕਰਦਾ ਇਹੋ ਜਿਹੀਆਂ ਗੱਲਾਂ ਤੇ। ਮੈਂ ਕਿਹਾ ਕਿਤੇ ਸੱਚ ਆ ਗੱਲ।
ਨਹੀਂ ਨਹੀਂ, ਮੈਂ ਨਹੀਂ ਜਾਣਦੀ ਉਹਨਾਂ ਨੂੰ। ਨਾਲੇ ਮੈਂ ਜਾਣ ਕੇ ਕੀ ਕਰਨਾਗਾ? ਜੇ ਜਾਣਦੀ ਹੁੰਦੀ ਉਹ ਪਹਿਲਾਂ ਤੋਂ ਆਉਂਦੇ ਆਪਣੇ ਕੋਲ, ਹੁਣ ਕੀ ਕਰਨ ਆਉਣਾ ਸੀ ਉਹਨਾਂ ਨੇ?
ਗੱਲ ਗੱਲ ਤਾਂ ਤੇਰੀ ਸਹੀ ਆ ਨਾ।
ਕੋਈ ਲੁਟੇਰੇ ਲਟੂਰੇ ਹੋਣੇ।
ਨਹੀਂ ਗੱਡੀ ਤਾਂ ਗੱਡੀ ਲਈ ਫਿਰਦੇ ਸੀ।
ਫਿਰ ਲੁਟੇਰਿਆਂ ਕੋਲ ਹੀ ਗੱਡੀਆਂ ਹੁੰਦੀਆਂ ਨੇ, ਇਹ ਵੀ ਤਾਂ ਸੋਚੋ।
ਹੂੰ
ਹੁਣ ਜੇ ਕਿਸੇ ਨੂੰ ਠੱਗਦੇ ਹੋਣੇ ਤਾਂ ਗੱਡੀ ਲੈ ਲਈ ਹੋਣੀ।
ਆਪਣੇ ਤਾਂ ਕੀ ਠੱਗ ਕੇ ਲੈ ਜਾਣਗੇ, ਕੀ ਆ ਜੂਆਂ ਆਪਣੇ ਦੋ ਮੰਜੇ ਟੁੱਟੇ ਹੋਏ, ਆਪਣਾ ਕੀ ਲੈ ਜਾਣਗੇ।
ਚਲੋ ਕੋਈ ਨਹੀਂ, ਇੱਕ ਦਿਨ ਮਾਲਕ ਦਿਨ ਲਿਆਊਗਾ, ਆਪਾਂ ਵੀ ਮਹਿਲਾਂ ਵਾਲੇ ਹੋ ਜਾਂਗੇ।
ਹੈਂ ਸੱਚੀ?
ਹਾਂ ਹਾਂ ਹਾਂ।
ਅੱਛਾ ਤੇ ਚੱਲ ਕੋਈ ਨਹੀਂ ਉਹ ਤਾਂ, ਤੇ ਹਾਂ ਖੁਸ਼ ਰਿਹਾ ਕਰ, ਹੱਸਦੀ ਰਿਹਾ ਕਰ। ਤੇ ਨਾਲੇ ਮੈਂ ਤੈਨੂੰ ਐਂ ਕਹਿਣਾਗਾ, ਉਹ ਇੱਕ ਉਹ ਜਿੱਥੇ ਉਹ ਲੱਗਿਆ ਹੁੰਦਾ ਵੱਡਾ ਸਾਰਾ ਟੀਵੀ ਜਾਂ ਫਿਲਮ ਜੀ ਦੇਖਣ ਜਾਂਦੇ ਹੁੰਦੇ, ਇੱਕ ਦਿਨ ਚੱਲ ਦਿਖਾ ਕੇ ਲਿਆਵਾਂ ਤੈਨੂੰ, ਦਿਖਾ ਕੇ ਲਿਆਵਾਂ।
ਸਿਨੇਮੇ 'ਚ ਤੁਸੀਂ ਕਿਤੋਂ ਚੋਰੀ ਚੋਰੀ ਤਾਂ ਨਹੀਂ ਕਰ ਲਿਆਏ, ਜਿਹੜਾ ਤੁਹਾਡਾ ਦਿਮਾਗ ਹਿੱਲਣ ਵਾਲਾ ਹੋਇਆ ਪਿਆ ਅੱਜ?
ਓਹੋ ਰਹੀ ਨਾ ਉਹੀ ਭੇਡ ਦੀ ਭੇਡ ਯਾਰ, ਤੂੰ ਯਕੀਨ ਹੀ ਨਹੀਂ ਹੁਣ ਜੇ ਮੈਂ ਪਿਆਰ ਨਾਲ ਗੱਲ ਕਰਦਾ ਉਹ ਤੇ ਵੀ ਨਹੀਂ ਯਕੀਨ, ਜੇ ਗੁੱਸੇ ਨਾਲ ਕਰਦਾ ਸੀ।
ਤੁਹਾਡੇ ਕੋਲ ਦਾਰੂ ਨੂੰ ਤਾਂ ਪੈਸੇ ਨਹੀਂ ਹੁੰਦੇ, ਤੁਸੀਂ ਫਿਲਮਾਂ ਕਿੱਥੋਂ ਦਿਖਾ ਲਿਆਉਂਗੇ ਮੈਨੂੰ?
ਉਹ ਮੈਂ ਬੇਬੇ ਨਾਲ ਗੱਲ ਕਰੀ ਆ, ਬੇਬੇ ਨੂੰ ਕਿਹਾ, ਮੈਂ ਕਿਹਾ ਹੁਣ ਮੈਂ ਆਪਦੇ ਪਿਆਰ ਤੇ ਜਵਾਕਾਂ ਦੇ ਧਿਆਨ ਦੇਊਂਗਾ। ਬੇਬੇ ਕਹਿੰਦੀ ਠੀਕ ਆ ਤੂੰ ਪੈਸੇ ਲੈ ਜੀ ਮੈਥੋਂ, ਮੈਂ ਤੇਰੇ ਤਾਏ ਤੋਂ ਦਵਾ ਦੂੰਗੀ।
ਅੱਛਾ, ਚਲ ਕੋਈ ਨਹੀਂ, ਜਿੱਦਾਂ ਨਾ ਘਰੋਂ ਕੰਮ ਸਾਰੇ ਨਿਬੜੇ ਹੋਏ, ਛੇਤੀ ਨਿਬੜ ਗਏ, ਆਪਾਂ ਉੱਦੇ ਜਾਵਾਂਗੇ।
ਤੇ ਹੋਰ ਜਾਵਾਂਗੇ ਤਾਂ ਸਹੀ। ਮੈਂ ਐਂ ਕਹਿਣਾ ਯਾਰ ਰਾਹ 'ਚ ਆਪਾਂ ਨੂੰ ਫੇਰ ਨਾ ਉਹੀ ਟੱਕਰ ਜਾਣ ਲਟੇਰੇ ਕਹਿਣੀ ਜਿਨ੍ਹਾਂ ਨੂੰ ਤੂੰ।
ਨਹੀਂ ਟੱਕਰਦੇ, ਤੁਸੀਂ ਤਾਂ ਉਹਨਾਂ ਦੀ ਵਾਰ-ਵਾਰ ਗੱਲ ਕਰੀ ਜਾਂਦੇ ਹੋ।
ਓਏ ਬਾਰ-ਬਾਰ ਮੈਂ ਨਾ ਐਡਾ ਹੋ ਗਿਆ, ਮੈਂ ਦੇਖ ਲਾ ਆਪਦੀ ਜ਼ਿੰਦਗੀ 'ਚ ਇਹੋ ਜਿਹਾ ਹਾਦਸਾ ਨਹੀਂ ਦੇਖਿਆ ਕਦੇ।
ਹਾਦਸੇ ਨੂੰ ਆਪਾਂ ਨੂੰ ਕਿਹੜਾ ਉਹ ਡਾਕਾ ਮਾਰ ਕੇ ਲੈ ਗਏ?
ਕੱਲਾ ਘਰੇ ਆ ਗਏ ਤੇਰੇ, ਮੈਨੂੰ ਤਾਂ ਅੱਜ ਤੱਕ ਕਿਹਾ ਨਹੀਂ ਮੈਂ ਤੇਰਾ ਪਿਓ ਆ, ਮੈਂ ਤੇਰੀ ਮਾਸੀ ਆ, ਚਾਚੀ ਆ, ਕਿਸੇ ਨੇ ਧੱਕੇ ਨਾਲ ਕੰਮ ਲਗੇ।
ਚੱਲ ਕੋਈ ਨਹੀਂ, ਕਹਿਣ ਵਾਲਾ ਕਹਿ ਗਿਆ, ਹੁਣ ਜੇ ਆਪਾਂ ਉਹੀ ਯਕੀਨ ਕਰੀ ਜਾਵਾਂਗੇ ਫਿਰ ਕਾਹਦੀਆਂ ਗੱਲਾਂ ਨੇ? ਬਸ ਸਿਰ ਉੱਤੋਂ ਹੀ ਟਪਾਓ ਇਹੋ ਜਿਹੀਆਂ ਗੱਲਾਂ।
ਦੱਸ ਦੇ ਗੱਲ ਆ ਤਾਂ ਕੋਈ।
ਨਹੀਂ ਹੈਗੀ ਕੋਈ ਗੱਲ, ਅੱਜ ਤੱਕ ਮੈਂ ਕੋਈ ਗੱਲ ਲੁਕੋਈ ਹੈ ਤੁਹਾਡੇ ਤੋਂ?
ਚੱਲ ਬਸ ਕੋਈ ਨਹੀਂ, ਐਵੇਂ ਇੱਥੇ ਨਾ ਮੱਥਾ ਮਾਰ, ਮੈਂ ਕਰ ਦੂੰਗਾ ਆਪੇ ਸੱਟੇ, ਤੂੰ ਆ ਜਾ ਆਪਾਂ ਉੱਧਰ ਨੂੰ ਚੱਲਦੇ।
ਆਲਾ ਤੁਸੀਂ ਕਰਕੇ ਫਿਰ ਆ ਜਾਓ।
ਚੱਲ ਬ- ਬਾਅਦ ਚ ਕਰੂੰਗਾ, ਹੁਣ ਨਹੀਂਗਾ ਮੈਂ ਇੱਥੇ ਪਈ ਆ, ਆਇਆ ਤੂੰ ਆ ਜੀ ਫਿਰ ਮੈਂ ਜਾਨਾ ਮਾੜਾ ਜਿਹਾ।
ਉੱਥੇ ਆ ਜੀ, ਰੋਟੀ ਤਾਂ ਪਾ ਦੀ ਫਿਰ।
ਹਾਂ, ਮੈਂ ਪਾਉਣੀ ਆ ਰੋਟੀ।
ਚੰਗਾ, ਤੇ ਨਾਲੇ ਹੱਸਦੀ ਰਿਹਾ ਕਰ ਕਮਲੀ, ਸੋਹਣੀ ਲੱਗਦੀ ਐ, ਐਡੀ ਮਾੜੀ ਹੈ ਨਹੀਂ ਤੂੰ। ਚੰਗਾ, ਹਾਂ, ਆ ਮਾਰਦੀ ਆ ਸਿਰ।
ਸ਼ੁਕਰ ਹੈ ਜੀ ਸੁਧਰ ਜੇ, ਪਰ ਕਦੇ ਕਦੇ ਮੈਨੂੰ ਇਹ 'ਤੇ ਸ਼ੱਕ ਹੁੰਦਾ ਵੀ ਕਿਤੇ ਊਈਂ ਤਾਂ ਨਹੀਂ ਮੈਨੂੰ ਬੇਵਕੂਫ ਬਣਾਈ ਜਾਂਦਾ। ਪਰ ਜਦੋਂ ਚੰਗੀਆਂ ਗੱਲਾਂ ਕਰਦਾ, ਐਵੇਂ ਲੱਗਦਾ ਵੀ ਸੱਚ ਬੋਲਦਾ। ਚੱਲ ਜੇ ਸੁਧਰ ਜੇ ਤਾਂ ਮੇਰੇ ਲਈ ਵਧੀਆ, ਮੇਰੀ ਵੀ ਜ਼ਿੰਦਗੀ ਬਣ ਜੂ ਤੇ ਇਹਦੀ ਵੀ ਬਣ ਜੂ ਜੇ ਕਿਸੇ ਕੰਮ ਤੇ ਲੱਗ ਗਿਆ ਤਾਂ।